ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਕਨੇਡਾ ਦੇ ਸ਼ਹਿਰ ਸਰੀ ਤੋਂ, ਤੇ ਇੱਥੇ ਅੱਜ ਸਾਡਾ ਪਹਿਲਾ ਦਿਨ ਹੈ ਪੂਰੇ ਕਨੇਡਾ ਦੇ ਵਿੱਚ ਹੀ। ਤੇ ਸਰੀ 'ਚ ਇਸ ਟਾਈਮ ਅਸੀਂ ਆਪਣੀ ਭੈਣ ਦੇ ਘਰ, ਤੁਸੀਂ ਕੱਲ ਦੇਖਿਆ ਹੋਣਾ ਵਲੌਗ 'ਚ, ਅਸੀਂ ਇੱਥੇ ਪਹੁੰਚੇ ਸੀਗੇ। ਤੇ ਅੱਜ ਅਸੀਂ ਗੇੜਾ ਦਿੰਦੇ ਹਾਂ ਸਰੀ ਸ਼ਹਿਰ ਦਾ ਤੇ ਇੱਥੇ ਆਲਾ ਦੁਆਲਾ ਦੇਖਦੇ ਹਾਂ ਤੇ ਕਿਹੋ ਜਿਹਾ, ਕਿਉਂਕਿ ਬੜਾ ਸੁਣਦੇ ਸੀ ਅਕਸਰ, ਤੁਸੀਂ ਵੀ ਸੁਣਦੇ ਰਹੇ ਹੋਵੋਗੇ ਹਨਾ, ਸਰੀ ਬਹੁਤ ਮਤਲਬ ਪਾਪੂਲੇਸ਼ਨ ਹੈ ਪੁਰਾਣੇ ਪੰਜਾਬੀਆਂ ਦੀ। ਤੇ ਉਹ ਅੱਜ ਸਾਰਾ ਤੁਹਾਨੂੰ ਆਲਾ ਦੁਆਲਾ ਇਸ ਵਲੌਗ ਦੇ ਰਾਹੀਂ ਦਿਖਾਉਂਦੇ ਆ। ਜਿਹੜੇ ਕਨੇਡਾ ਦੇ ਘਰ ਆ ਜੀ, ਕੁਛ ਇਹੋ ਜਿਹੇ ਹੁੰਦੇ ਆ। ਆ ਤੁਹਾਨੂੰ ਬਾਹਰਲੇ ਪਾਸੇ ਨੂੰ ਦਿਖਾਉਂਦੇ ਆ, ਵੈਸੇ ਤਾਂ ਦੇਖਦੇ ਰਹਿਣਾ। ਤੇ ਦੁਪਹਿਰ ਦਾ ਵੱਜਿਆ ਹੋਇਆ ਇੱਕ ਤੇ ਅਸੀਂ ਹੁਣ ਨਿਕਲ ਰਹੇ ਆ। ਸਭ ਤੋਂ ਪਹਿਲਾਂ ਅਸੀਂ ਆਫਿਸ ਜਾਣਾਗਾ ਤੇ ਭੈਣ ਹੋਣਾਂ ਦਾ ਜਿਹੜਾ ਕੰਮ ਕਾਰ ਆ ਉੱਥੇ ਗੇੜਾ ਮਾਰ ਕੇ ਆਉਣੇ ਅੱਜ। ਤੇ ਬਾਕੀ ਹੌਲੀ ਹੌਲੀ ਹੁਣ ਤੁਹਾਨੂੰ ਦਿਖਾਉਂਦੇ ਹੀ ਰਹਿਣਾ ਹੈਗਾ। ਇਹ ਇਹਨਾਂ ਦੇ ਆਂਢੀ ਗੁਆਂਢੀ ਆ, ਸਾਰੇ ਆਂਢੀ ਗੁਆਂਢੀ ਦੇ ਘਰ ਆ ਕੇ ਦਿਖਾਉਣੇ ਆ, ਜਾਂ ਪਹਿਲਾਂ ਉੱਧਰ ਜਾ ਆਈਏ, ਸਾਰਾ ਗੇੜਾ ਮਾਰ ਕੇ ਦੇਖ ਆਈਏ। ਗਰਮੀ ਕਨੇਡਾ 'ਚ ਵੀ ਸਿਖਰਾਂ ਤੇ ਹੈ ਇਸ ਟਾਈਮ। ਇਹ ਦੇਖੋ ਕੁਛ ਇਹੋ ਜਿਹਾ ਆਲਾ ਦੁਆਲਾ, ਤੇ ਸੜਕਾਂ ਸੁੜਕਾਂ ਬਹੁਤ ਖੁੱਲੀਆਂ ਸਰੀ 'ਚ। ਇਹ ਸਾਰੀ ਕੁਲਦੀਪ ਐਵੇਂ ਆ?
ਸਾਰੇ ਕਿੱਥੇ?
ਸਾਰੇ ਸਰੀ 'ਚ ਹੀ ਇਦਾਂ ਇੰਨਾ ਖੁੱਲਾ?
ਯਾ, ਪਰ ਬਰੈਂਪਟਨ, ਟੋਰਾਂਟੋ ਜ਼ਿਆਦਾ ਖੁੱਲਾ ਜੇ ਤੁਸੀਂ ਬਰੈ- ਬਹੁਤ ਖੁੱਲਾ ਹੈ।
ਅੱਛਾ, ਟੋਰਾਂਟੋ ਜ਼ਿਆਦਾ ਖੁੱਲਾ ਤੋਂ ਵੀ ਤੇ ਤੁਹਾਨੂੰ ਮੈਂ ਦੱਸਦਾ ਜੀ ਵੀ ਟੈਂਪਰੇਚਰ ਅੱਜ ਦਾ ਹੋਣਾ ਕੋਈ ਤੀਹ ਡਿਗਰੀ ਦੇ ਨੇੜੇ, ਇੰਨੀ ਗਰਮੀ ਪੈ ਰਹੀ ਹੈ।
ਸਰੀ ਤਾਂ ਕੰਜਸਟਡ ਕਹਿੰਦੇ ਆ ਸਰੀ ਨੂੰ।
ਦੁਪਹਿਰ ਦਾ ਡੇਢ ਵਜੇ ਹੈਗਾ।
ਇੰਡੀਆ ਦਾ ਏਦਾਂ ਹੀ ਆ।
ਅੱਜ ਅਸੀਂ ਲੇਟ ਹੀ ਸਟਾਰਟ ਕੀਤਾ ਹੈਗਾ ਕਿਉਂਕਿ ਆਰਾਮ ਨਾਲ ਉੱਠੇ ਸੀਗੇ। ਤੇ ਤੁਹਾਨੂੰ ਪਤਾ ਹੈ, ਇਹ ਮੈਨੂੰ ਦੱਸਦੇ ਸੀ ਕੀ ਨਾ ਹੋ ਜੇ ਤੁਹਾਨੂੰ ਜੈਟ ਲੌਕ, ਜੈਟ ਕੀ ਸੀਗਾ, jet lag, ਉਹ ਮਤਲਬ ਜਹਾਜ਼ ਦੀ ਸਿਕਨੈਸ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਇੰਡੀਆ ਨਾਲੋਂ ਸਾਢੇ ਬਾਰਾਂ ਘੰਟੇ ਦਾ ਫਰਕ ਹੈ, Time change ਹੋ ਜਾਂਦਾ ਹੈ ਨਾ, ਦਿਨ ਰਾਤ ਦਾ ਜਮੀ ਪੁੱਠਾ ਪਾਸਾ ਹੈਗਾ ਜੇ ਇੰਡੀਆ ਤੋਂ ਆਉਣਾ ਤੁਸੀਂ।
Jet lag, jet lag, time change.
ਅਸੀਂ ਤਾਂ ਖੈਰ ਜਿਵੇਂ ਇੰਗਲੈਂਡ ਤੋਂ ਆਏ, ਇੰਗਲੈਂਡ ਤੋਂ ਵੀ ਅੱਠ ਘੰਟੇ ਦਾ ਫਰਕ ਹੈ, ਤਾਂ ਵੀ ਬਹੁਤ ਫਰਕ ਹੁੰਦਾ ਹੈ, ਇੰਨਾ ਫਰਕ ਹੈ। ਅਸੀਂ ਪਹਿਲੀ ਵਾਰੀ ਮਤਲਬ ਸਫ਼ਰ ਕਰ ਰਹੇ ਹਾਂ ਤੇ ਇਹਨਾਂ ਨੇ ਕੱਲ ਰਾਤ ਸਾਨੂੰ ਧੱਕੇ ਨਾਲ ਸਵਾਇਆ ਵੀ ਤੁਸੀਂ ਸੌਂ ਜਾਓ, ਨਹੀਂ ਕੱਲ ਨੂੰ ਦਿਨੇ ਨੀਂਦ ਆਊ। ਇਹ ਗੱਲ ਵਾਕਈ ਹੈਗੀ ਹੈ। ਤੇ ਇਹ ਸ਼ਬਦ ਮੈਂ ਪਹਿਲੀ ਵਾਰੀ ਇੱਥੇ ਆ ਕੇ ਸੁਣਿਆ, ਜੈਟ ਲੈਗ। ਕਨੇਡਾ ਵਾਲੇ ਤਾਂ ਸਾਰੇ ਜਾਣਦੇ ਆ ਨਾ, ਇਹ ਤਾਂ ਜਾਣਦੇ ਕਿਉਂਕਿ ਇਹ ਐਕਸਪੀਰੀਅੰਸ ਚੋਂ ਗੁਜ਼ਰਦੇ ਆ। ਕਹਿੰਦੇ ਜਦੋਂ ਇੰਡੀਆ ਤੋਂ ਆਈਦਾ ਤਿੰਨ ਚਾਰ ਦਿਨ ਇਹੀ ਹੋਈ ਜਾਂਦਾ ਪੁੱਠਾ ਸਿੱਧਾ ਜਿਹਾ ਕੰਮ, ਤੇ ਦਿਨੇ ਸੌਂ ਜਾਂਦੇ ਆ, ਰਾਤ ਨੂੰ ਜਾਗਦੇ ਆ। ਹੁਣ ਆਏ ਆ ਜੀ ਅਸੀਂ ਮਾਰਕੀਟ ਦੇ ਵਿੱਚ ਪਰੌਂਠੇ ਖਾਣ ਦੇ ਲਈ। ਇੱਥੇ ਤਾਂ ਸਾਰਾ ਕੁਝ ਪੰਜਾਬੀ 'ਚ ਹੀ ਲਿਖਿਆ ਹੋਇਆ, ਸਾਊਥ ਹਾਲ ਵਾਲੀ ਕੰਮ ਇੱਥੇ ਚੱਲੀ ਜਾਂਦਾ। ਸਰੀ ਹਜੇ ਤਾਂ ਤੁਹਾਨੂੰ ਘੁਮਾਉਣਾ ਕੱਲ ਨੂੰ, ਤੇ ਅੱਜ ਤਾਂ ਮੁੱਢਲੇ ਮੁੱਢਲੇ ਜੇ ਕੰਮ ਕਰਦੇ ਫਿਰਦੇ ਆ ਪਹਿਲੇ ਜੇ ਦਿਨ। ਆਹ ਦੇਖੋ ਫਾਰਮੇਸੀ ਪੰਜਾਬ ਸਾਹਮਣੇ ਲਿਖਿਆ, ਮਠਾਈ ਮਠੂਈਆਂ ਦੀਆਂ ਦੁਕਾਨਾਂ ਇਹ।
ਪੰਜਾਬ ਸਵੀਟਸ, ਜਿੰਨੇ ਬੰਦੇ ਸਰੀ ਰਹਿੰਦੇ ਆ ਉਹਨਾਂ ਨੂੰ ਤਾਂ ਪਤਾ ਹੋਣਾ, ਵੈਸੇ ਭੈਣ ਹੁਣੀ ਦੱਸਦੇ ਆ, ਕਹਿੰਦੇ ਇਹਨਾਂ ਦੇ ਸਭ ਤੋਂ ਸਵਾਦ ਪਰੌਂਠੇ ਇਹਨਾਂ ਦੇ ਸਵਾਦ ਹੁੰਦੇ ਆ। ਅੱਜ ਸਪੈਸ਼ਲ ਪਰੌਂਠੇ ਖਵਾਉਣ ਲਿਆਏ ਸਾਨੂੰ। ਸੱਤਿਆਸਾ ਰੈਸਟੋਰੈਂਟ, ਵੈਜੀਟੇਰੀਅਨ ਰੈਸਟੋਰੈਂਟ ਹੈ ਤੇ ਪੰਜਾਬੀ ਫੂਡ ਤਾਂ ਇੱਥੇ ਸਾਰਾ ਕੁਝ ਮਿਲਦਾ ਹੀ ਹੈ। ਲਓ ਜੀ, ਚੱਲੀਏ ਅੰਦਰਲੇ ਪਾਸੇ।
ਤੇ ਡੰਡੇ ਪੀਰੋ।
ਗੰਦੇ ਪੀਰ।
ਦਾਦੇ ਪੀਰੋ ਦਾਦੇ।
ਉਹ ਸੀਰੀਅਸ ਹੋਏ ਬੈਠਾ ਜਮਾ।
ਦਾਦੇ ਪੀਰੋ ਦਾਦੇ।
ਹਾਂਜੀ, ਕੀ ਕੁਝ ਆਰਡਰ ਕਰੋਗੇ ਦੱਸੋ?
ਅੰਬ।
ਪਹਿਲਾਂ ਪਹਿਲਾਂ ਉਹ ਦੱਸੋ ਮਾਮਾ।
ਦੱਸੋ ਕੀ ਆਰਡਰ ਕਰੋਗੇ?
ਅੰਬ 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 ਅੰਬ।
ਅੰਬ। ਇੱਥੇ ਬਈ ਸਮਾਨ ਨਾ ਰੋਬੋਟ ਦੇਣ ਆਉਂਦਾ ਹੈ ਤੇ ਆ ਦੇਖੋ, ਇਹ ਪਰੌਂਠੇ ਰੋਬੋਟ ਦੇ ਕੇ ਜਾਂਦਾ ਹੈ। ਟੈਕਨੋਲੋਜੀ ਇਸ ਹੱਦ ਤੱਕ ਕਨੇਡਾ 'ਚ ਵੀ ਵਧੀ ਪਈ ਹੈ।
ਯੈਲੋ।
ਲੈ ਲਓ, ਇੱਧਰ ਨੂੰ ਤਾਂ ਕਰ, ਇਹਨੂੰ ਕਹਿ, ਰੋਬੋਟ ਨੂੰ ਕਹਿ, ਚੱਕਣਾ ਆਪ ਨੂੰ ਪੈਂਦਾ। ਇਹ ਆ ਗਏ ਜੀ ਪਰੌਂਠੇ, ਦੇਖੋ।
ਹਲੋ ਯੋਬੇ।
ਗਰਮ ਬਹੁਤ ਆ।
ਇਹ ਪਰੌਂਠੇ ਕਹਿੰਦੇ ਬੜੇ ਸਵਾਦ,
ਮੈਂ ਆਪ ਰੋਟੇ
ਮਸ਼ਹੂਰ ਪਰੌਂਠੇ।
ਉਹ ਲੈਣਾ।
ਬਾਜੋ।
ਚੱਕ ਲਓ ਜੀ।
ਹੁਣ ਨਹੀਂ ਜਾਣਾ।
ਕਮਾਲ ਦੀ ਟੈਕਨੀਕ।
ਬਾਏ ਬਾਏ ਕਰ ਦੋ।
ਬਾਏ ਬਾਏ ਕਰ ਦੋ, ਬਾਏ ਬਾਏ।
ਇਹ ਪਿਆਰਾ ਨੂੰ।
ਇਹਦੀਆਂ ਲੱਤਾਂ ਵੀ ਫੜ ਲਓ, ਰੈਬਟ ਦੀਆਂ ਲੱਤਾਂ ਫੜ ਲਓ, ਜਾਣ ਨਹੀਂ ਦੇਣਾ ਇਹਨੂੰ ਆਪਾਂ। ਫੜ ਲਓ, ਫੜ ਲਓ।
ਬਾਏ ਬਾਏ ਤਾਂ ਕਰ ਦੋ ਬਾਬੇ ਨੂੰ।
ਪਰੌਂਠੇ ਬਈ ਵਾਕਈ ਇਹਨਾਂ ਦੇ ਸਵਾਦ ਸੀਗੇ ਤੇ ਜਦੋਂ ਵੀ ਤੁਸੀਂ ਕੈਨੇਡਾ ਜਾਂ ਸਰੀ ਚ ਆਓ ਤੇ ਤੁਸੀਂ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ ਨੂੰ ਇੱਥੇ ਤੰਗ ਕਰ ਸਕਦੇ ਹੋ ਵੀ ਮੈਨੂੰ ਉਹਨਾਂ ਦੇ ਖਵਾ ਕੇ ਲਿਆ, ਤੇ ਵਾਕਈ ਇੱਕ ਟੇਸਟ ਹੈ। ਤੇ ਦੂਸਰਾ ਇੱਥੇ ਜਿਹੜੀ ਅੰਦਰ ਅਸੀਂ ਗੱਲ ਮਹਿਸੂਸ ਕੀਤੀ, ਰੋਬੋਟ ਜਿਹੜੇ ਨਵੇਂ ਆਏ ਆ ਹਨਾ, ਤੇ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਇਹ ਐਡਵਾਂਸ ਦੇਸ਼ ਨੇ, ਦੇਸ਼ ਨੇ ਕਿ ਜਿਹੜੇ ਟੈਕਨੋਲੋਜੀ ਮਤਲਬ ਐਡਵਾਂਸ ਲੈਵਲ ਦੀ ਹੈ, ਜਿੰਨੇ ਵੀ ਇਹ ਡਿਵੈਲਪਡ ਕੰਟਰੀਜ਼ ਆ, ਭਾਵੇਂ ਇਹ 'ਚ ਕੈਨੇਡਾ, ਅਮਰੀਕਾ ਜਾਂ ਪੂਰਾ ਯੂਰਪ ਹੈ। ਪਰ ਇੱਥੇ ਸੋਚਣ ਵਾਲੀ ਗੱਲ ਇਹ ਵੀ ਹੈ ਵੀ ਆਪਣੇ ਜਿਹੜੇ ਨਵੇਂ ਮੁੰਡੇ ਕੁੜੀਆਂ ਅੱਜ ਕੱਲ੍ਹ ਆ ਰਹੇ, ਉਹਨਾਂ ਨੂੰ ਕਿੰਨਾ ਸਟਰਗਲ ਕਰਨਾ ਪੈ ਰਿਹਾ, ਕੰਮ ਨਹੀਂ ਲੱਭਦਾ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਟੈਕਨੀਕਸ ਆ ਰਹੀਆਂ ਉਹ ਤੁਹਾਡੀ ਜੌਬ ਖਾਂਦੀਆਂ ਹੈ ਨਾ। ਇਸ ਰੈਸਟੋਰੈਂਟ ਤੇ ਹੋਪ ਸੋ ਮੈਨੂੰ ਲੱਗਦਾ ਵੀ ਪੁਰਾਣੇ ਟਾਈਮ 'ਚ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਨਹੀਂ ਪਤਾ ਕਿੰਨੇ ਜਾਣੇ ਇੱਥੇ ਕੰਮ ਕਰਦੇ ਹੋਣਗੇ ਤੇ ਕਿੰਨੇ ਜਾਣੇ ਦੀ ਜੌਬ ਹੋਊਗੀ, ਤੇ ਹੁਣ ਉਹ ਇੱਕ ਦੋ ਰੋਬੋਟ ਇਹਨਾਂ ਨੇ ਲਿਆ ਕੇ ਲਿਆ ਰੱਖੇ ਹੈਗੇ, ਮਤਲਬ ਉਹੀ ਸਾਰਾ ਕੰਮ ਇਹਨਾਂ ਨੂੰ ਦੇਈ ਜਾਂਦੇ ਆ। ਤੇ ਆਉਣ ਵਾਲੇ ਟਾਈਮ 'ਚ ਤਾਂ ਦੋ ਹਜ਼ਾਰ ਤੀਹ ਤੱਕ ਤਾਂ ਕਹਿੰਦੇ ਜਦੋਂ ਮਤਲਬ ਇੱਕ ਨਵੀਂ ਟੈਕਨੀਕ ਪੂਰੀ ਦੁਨੀਆ ਭਰ 'ਚ ਆ ਜਾਣੀ ਹੈ, ਸਾਰਾ ਆਰਟੀਫਿਸ਼ੀਅਲ ਇੰਟੈਲੀਜੈਂਸ ਚੱਲਣੀ ਹੈ ਤੇ ਜਿਹਨੂੰ ਨਿਊ ਵਰਲਡ ਆਰਡਰ ਕਹਿ ਦਿੰਦੇ ਹੈਗੇ, ਤੇ ਉਹਦੇ 'ਚ ਤਾਂ ਬਹੁਤ ਸਾਰੀਆਂ ਜੌਬਸ ਆ ਜਿਹੜੀਆਂ ਉਹ ਮਤਲਬ ਬੰਦੇ ਤੋਂ ਬਿਨਾਂ ਹੀ ਹੋਣਗੀਆਂ। ਤੇ ਟਰੱਕ ਆਟੋਮੈਟਿਕ ਆ ਰਹੇ ਆ, ਗੱਡੀਆਂ ਆਟੋਮੈਟਿਕ ਆ ਰਹੀਆਂ ਤੇ ਇਹੋ ਜਿਹੇ ਸਿਸਟਮ ਆਟੋਮੈਟਿਕ ਆ ਰਹੇ ਆ, ਤੇ ਮਨੁੱਖ ਨੂੰ ਇਹ ਚੀਜ਼ ਤੋਂ ਮੈਨੂੰ ਲੱਗਦਾ ਵੀ ਬਹੁਤ ਸਾਰਾ ਖਤਰਾ ਹੈ ਆਉਣ ਵਾਲੇ ਟਾਈਮ 'ਚ ਇਹੋ ਜਿਹੀ ਟੈਕਨੋਲੋਜੀ ਤੋਂ।
ਕਿਉਂਕਿ ਕੰਮ ਨਹੀਂ ਰਹਿਣੇ ਹੈਗੇ, ਕੋਈ ਵੀ ਕੋਈ ਵੀ ਜੌਬ ਨਹੀਂ ਰਹਿਣੀ। ਹਾਲਾਂਕਿ ਆਪਾਂ ਇੱਕ ਵਾਰ ਅਸੀਂ ਤੁਹਾਨੂੰ ਦਿਖਾਇਆ ਸੀਗਾ ਦੁਬਈ ਦੇ ਏਅਰਪੋਰਟ ਤੇ, ਉੱਥੇ ਅਸੀਂ ਜਦੋਂ ਚੈੱਕ ਇਨ ਕੀਤਾ ਸੀ ਨਾ, ਸਾਡੇ ਚੈੱਕ ਇਨ ਤੋਂ ਲੈ ਕੇ ਫਲਾਈਟ 'ਚ ਬੈਠਣ ਤੱਕ ਇੱਕ ਬੰਦੇ ਥਰੂ ਵੀ ਅਸੀਂ ਫਿਜ਼ੀਕਲ ਹੋ ਕੇ ਪਾਸ ਨਹੀਂ ਹੋਏ, ਸਾਰਾ ਕੁਝ ਆਟੋਮੈਟਿਕ ਸੀਗਾ। ਤੁਸੀਂ ਦੇਖੋ ਉਹ ਕਿੰਨੇ ਲੋਕਾਂ ਦੀ ਜੌਬ ਖਾ ਗਿਆ, ਤੇ ਉਹੀ ਤਰੀਕਾ ਇੱਥੇ ਆ। ਵਾਹ, ਕੀ ਬਾਤ ਹੈ ਯਾਰ! ਕਨੇਡਾ ਦੀ ਨਾ ਸੱਚੀ ਖੂਬਸੂਰਤੀ ਇੱਕ ਅਲੱਗ ਆ। ਯੂਰਪ ਸਾਰਾ ਘੁੰਮ ਕੇ ਆਏ ਹੁਣ ਅਸੀਂ, ਤੇ ਯੂਰਪ ਦੀ ਇੱਕ ਅਲੱਗ ਵਾਈਬ ਸੀ। ਇੱਥੇ ਵਾਕਈ ਆ ਕੇ ਲੱਗਦਾ ਘਰਾਂ ਦਾ ਫਰਕ, ਐਟਮੋਸਫੇਅਰ ਸਾਰਾ, ਦਰਖਤ ਦਰੁਖਤ ਵੀ ਹੋਰ ਤਰ੍ਹਾਂ ਦੇ ਇੱਥੇ।
ਘਰਾਂ ਦਾ ਉਹ ਵੀ ਆਰਕੀਟੈਕਚਰ ਸੋਹਣਾ ਹੈ।
ਹਾਂ, ਆਰਕੀਟੈਕਟ ਦਾ ਵੀ ਫਰਕ ਹੈਗਾ, ਸੋਹਣਾ ਜਿਹਾ ਲੱਗੀ ਜਾਂਦਾ ਹਜੇ ਤਾਂ,
ਹਾਲੇ ਤਾਂ
ਬਾਕੀ ਹੌਲੀ ਹੌਲੀ ਦੱਸਾਂਗੇ। ਦਸ ਕੁ ਮਿੰਟ ਦੀ ਡਰਾਈਵ ਦੇ ਬਾਅਦ ਅਸੀਂ ਪਹੁੰਚ ਗਏ ਹਾਂ ਯਾਰਡ 'ਚ, ਤੇ ਇੱਥੇ ਟਰੱਕਾਂ ਦਾ ਕਾਰੋਬਾਰ ਹੈ ਜਿਹੜਾ ਭੈਣ ਹੋਣਾ ਦਾ। ਇਹ ਆਪਣੇ ਆ ਗਏ ਜੀ ਭਾਜੀ ਬਾਈ ਸੁੱਖ ਬਰਾੜ, ਤੇ ਤੁਸੀਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਜੀ?
ਪਿੱਛੋਂ ਉਧਰ ਵੀ ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਵਧੀਆ, ਤੁਹਾਨੂੰ ਬਹੁਤ ਵੀਡੀਓ ਵੇਖਦੀਆਂ ਤੁਹਾਡੀਆਂ।
ਅੱਛਾ ਜੀ, ਚਲੋ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ।
ਤੁਹਾਡੇ ਦਰਸ਼ਨ ਵੀ ਹੋ ਗਏ ਤੁਹਾਡੇ।
ਤੇ ਹਾਂਜੀ, thank you ਜੀ, thank you very much. ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਤੇ ਪਹਿਲਾਂ ਅਸੀਂ ਆਫਿਸ ਜਾਣਾ ਹੈਗਾ, ਆਫਿਸ ਤੋਂ ਬਾਅਦ ਫਿਰ ਜਿਹੜੇ ਕਨੇਡਾ ਦੇ ਟਰੱਕ ਹੁੰਦੇ ਆ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਲਓ ਜੀ, ਹੁਣ ਤੁਹਾਨੂੰ ਦਿਖਾ ਦਈਏ ਕਨੇਡਾ ਦੇ ਟਰੱਕ ਕਿਹੋ ਜਿਹੇ ਹੁੰਦੇ ਆ। ਤੇ ਪਹਿਲਾਂ ਇਹ ਦੋ ਹਜ਼ਾਰ ਦੋ ਤਿੰਨ ਚ ਉਦੋਂ ਦੇਖਦੇ ਹੁੰਦੇ ਸੀਗੇ, ਜਦੋਂ ਜੀ ਆਇਆਂ ਨੂੰ ਮੂਵੀ ਆਈ ਸੀ ਨਾ, ਤੇ ਉਹਦੇ ਚ ਸੀਗੇ, ਸਰੀ ਦੀਆਂ ਗਲੀਆਂ ਹੁੰਦੀਆਂ, ਇਹੋ ਜਿਹੇ ਟਰੱਕ ਹੁੰਦੇ ਆ, ਐਡੇ ਐਡੇ ਟਰੱਕ ਜੇ ਧੋਂਦੇ ਹੁੰਦੇ ਆ। ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਮੌਕਾ ਮਿਲਿਆ ਦੇਖਣ ਨੂੰ। ਇਹ ਐਸ ਟੀ ਹੈ ਸੁੱਖ ਟਰਾਂਸਪੋਰਟ, ਬਾਈ ਉਹਨਾਂ ਦੇ ਬਾਈ ਉਹਨਾਂ ਦੇ ਹੈਗੇ ਕੋਈ ਸੌ ਕੁ ਟਰੱਕ ਦੀ ਟਰਾਂਸਪੋਰਟ ਹੈ ਇਹਨਾਂ ਦੀ ਇੱਥੇ ਐਨੇ।
ਗਾਣਾ ਵੀ ਤਾਂ ਆਇਆ ਸੀ ਇੱਕ ਦਿਲਜੀਤ ਦਾ,
ਹਾਂਜੀ, ਦਲਜੀਤ ਦਾ ਇੱਕ ਗਾਣਾ ਆਇਆ ਸੀਗਾ ਬਾਈ ਲਈ ਸਪੈਸ਼ਲ। ਕਿਉਂ ਬਾਈ ਜੀ?
ਹਾਂਜੀ,
ਜੱਗਾ ਟੂਸੀਆਂ ਵਾਲਾ ਤੇ ਸੁੱਖ ਬਰਾੜ ਦੀ ਫਰਮਾਇਸ਼ ਤੇ ਐਂਜ ਕਰਕੇ ਕੁੜੀ ਲੁੱਟ ਪੁੱਟ ਕੇ ਲੈ ਗਈ, ਸਾਡਾ ਕੰਮ ਟਰੱਕਾਂ ਦਾ।
ਐਂ ਜੇ ਕਰਕੇ ਸਾਰੇ ਟਰੱਕ ਉੱਡ ਲੈ ਗਈ।
ਤੇ ਉਹ ਬਾਈ ਤੇ ਸਪੈਸ਼ਲ ਗਾਣਾ ਦਲਜੀਤ ਨੇ ਗਾਇਆ ਹੋਇਆ। ਤੇ ਹੁਣ ਤੁਹਾਨੂੰ ਜੀ ਅੰਦਰੋਂ ਟਰੱਕ ਦਿਖਾਉਣੇ ਆ ਕਿਹੋ ਜਿਹੇ ਹੁੰਦੇ ਆ। ਵੈਸੇ ਬਾਹਰੋਂ ਤਾਂ ਦੇਖਿਆ ਮੈਨੂੰ, ਐ ਆਏ ਆ ਥੋੜਾ ਜਿਹਾ ਦਿਖਾ ਦਈਏ।
ਉਹ ਇੰਨੇ ਲਾਈਨ ਵਿੱਚ ਨਹੀਂ ਖੜੇ ਹੁੰਦੇ, ਉਹ ਐਂ ਕੁਸ਼ਤੀ ਮਾਰਦਾ ਸਾਰਾ।
ਇਹ ਬਾਈ ਜੀ ਲੰਬਾ ਕਿੰਨਾ ਹੁੰਦਾ ਹੈਗਾ ਇਹਦਾ? ਲੰਬੇ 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 ਵਾਵਾ ਕਿੰਨਾ ਕਿੰਨਾ?
ਪਿੱਛੇ ਬਾਈ ਕਹਿ ਲਓ ਜਿਹੜਾ ਤਰਵੰਜਾ ਫੁੱਟ ਲੰਬੇ, ਅੜਤਾਲੀ ਵੀ ਆਉਂਦੇ ਨੇ, ਤਰਵੰਜਾ ਫੁੱਟ ਵੀ ਆਉਂਦੇ ਨੇ, ਤਿਰਵੰਜਾ ਫੁੱਟ।
ਹਾਂਜੀ, ਤਰਵੰਜਾ ਫੁੱਟ। ਹਾਂਜੀ, ਅੱਛਾ ਜੀ,
ਟਰੱਕ ਨੂੰ ਮਿਲਾ ਕੇ ਜਿਵੇਂ ਪਿੱਛੇ ਤੋਂ ਇੱਥੇ ਤੱਕ ਮੇਰੇ ਨਾਲ ਮੇਰੇ ਹਿਸਾਬ ਨਾਲ ਤਿਹੱਤਰ ਫੁੱਟ ਬਣ।
ਤਿਹੱਤਰ ਫੁੱਟ ਲੰਬਾ ਹੈਗਾ। ਠੀਕ ਆ, ਠੀਕ ਆ, ਹਾਂਜੀ, ਠੀਕ ਆ।
ਕੱਲਾ ਟਰੱਕ ਵੀਹ ਫੁੱਟ ਲੰਬਾ ਹੁੰਦਾ। ਫਿਰ ਜਦੋਂ ਹੁੱਕ ਕਰਦੇ ਆ, ਅੱਧਾ ਕੁ ਅੰਦਰ ਚਲਾ ਜਾਂਦਾ ਫਿਰ ਉਹ ਜਿਹੜਾ ਪਾਰਟ ਜਾਂ ਟਾਇਰ
ਹਾਂ, ਉਹ
ਤੇ ਇੱਥੋਂ ਬਈ ਅਮਰੀਕਾ ਵਗੈਰਾ ਸਾਰੇ ਕਿਤੇ ਜਾਂਦੇ ਇਹ? ਪੂਰਾ ਲੋਡ ਅਮਰੀਕਾ, ਯੂ ਐਸ ਵਗੈਰਾ ਵੀ ਜਾਂਦਾ ਸਾਰਾ?
ਸਾਰੇ ਸਾਰੇ।
ਸਾਰੇ ਕਿਤੇ ਚੱਲਦਾ। ਹੂੰ
ਉਹ ਤੁਸੀਂ ਇੱਧਰ ਕਿੱਧਰ?
ਇਹ ਬਾਈ ਜੀ ਲੈ ਅੰਦਰੋਂ ਦਿਖਾ ਦਈਏ ਹੁਣ ਤੁਹਾਨੂੰ। ਇਹੋ ਜਿਹੇ ਹੁੰਦਾ ਜੀ ਕਨੇਡਾ ਵਾਲੇ ਟਰੱਕ।
ਮੈਂ ਕਹਿੰਦਾ ਬਾਈ ਮੈਂ ਵੀ ਲਾ ਕੇ ਜਾਵਾਂ ਦੋ ਮਹੀਨੇ ਤੇ
ਹਾਂ, ਟਰੱਕ ਅੰਦਰੋਂ ਹੁਣ ਤਾਂ ਨਵੇਂ ਵਾਲੇ ਨਾ ਬਾਈ, ਨਵੇਂ ਵਾਲੇ ਜਿਹੜੇ ਬਹੁਤ ਸੋਹਣੇ ਆਉਣ ਲੱਗ ਗਏ, ਬਹੁਤ ਜ਼ਿਆਦਾ।
ਚਲਾਉਣ। ਹਾਂਜੀ, ਅੱਛਾ ਜੀ, ਅੱਛਾ ਇਹ ਪਰ ਇਹ ਕਿੰਨੇ ਮਾਡਲ ਹੈ ਮਤਲਬ?
ਇਹ ਮੇਰੇ ਹਿਸਾਬ ਨਾਲ ਹੋਊਗਾ ਦੋ ਹਜ਼ਾਰ ਚਾਰ ਪੰਜ ਦਾ ਹੋਊਗਾ।
ਚਾਰ ਪੰਜ ਮਾਡਲ, ਠੀਕ
ਹਾਂ, ਪਰ
ਪਾਪਾ ਮੈਂ
ਆ।
ਜਿਹੜੇ ਨਵੇਂ ਲੇਟੈਸਟ ਆਉਂਦੇ ਨੇ
ਬਹਿਣਾ ਉੱਪਰ
ਅੱਛਾ, ਪਿਛਲੇ ਪਾਸੇ ਲੇਟੈਸਟ ਕਿਹੋ ਜਿਹੇ ਹੁੰਦੇ ਆ?
ਉਹ ਵੀ ਮੈਨੂੰ ਲੱਗਦਾ ਖੜਾ ਹੋਊ ਇੱਥੇ ਇੱਕ ਅੱਧਾ ਬਾਈ ਉਧਰ।
ਅੱਛਾ, ਚਲੋ ਬਾਅਦ ਚ ਦਿਖਾ ਦਿੰਦੇ ਆ। ਇਹਦੇ ਪਿੱਛੇ ਆ ਬੈੱਡ ਬੁੱਡ ਆ ਬਾਈ।
ਹਾਂਜੀ, ਇਹਦੇ
ਇਹਦਾ ਨਾ ਭਾਣਜੇ ਬਾਹਲਾ ਤੰਗ ਕਰਦਾ, ਗੱਲ ਨਹੀਂ ਕਰਨ ਦਿੰਦੇ ਜਮੀ ਹੈ।
ਇਹ ਲੈ
ਉੱਪਰ ਪਾ ਲਾ, ਇੱਥੇ ਉੱਪਰ ਪੈਣ ਨੂੰ ਆ ਬੈੱਡ ਬੁੱਡ ਜਿਹੜਾ
ਮੈਂ ਵੀ ਬਹਿਣਾ।
ਇਹ ਚੱਕੋ,
ਸੁਣਦੇ ਉਹਨਾਂ ਨੇ ਵੀ ਕਨੇਡਾ 'ਚ ਪਿੱਛੇ ਹੁੰਦਾ ਬੈੱਡ ਬਣ ਨੂੰ।
ਡਿੱਗਣਾ ਪਿਓ, ਪਰੇ ਨੂੰ ਹੋ ਜਾਓ।
ਸੌਂ ਜਾਓ ਹੁਣ ਇੱਥੇ। ਇਹ ਮਾਈਕ੍ਰੋਵੇਵ ਆ ਗਿਆ ਤੇ ਆ ਫ੍ਰਿਜ ਵੀ ਵੀ ਇਹ ਮਤਲਬ ਜਿੱਥੇ ਖੜਨਾ ਉੱਥੇ ਆਪਣਾ ਖਾਣਾ ਗਰਮ ਕਰਨਾ।
ਹੂੰ ਪੂਰਾ ਕਿੱਦਾਂ ਖੋਲਣਾ? ਹਾਂ, ਪਤਾ ਨਹੀਂ ਕਿਵੇਂ ਖੋਲਣਾ।
ਠੀਕ ਹੈ।
ਚਲੋ ਹੁਣ ਇਹ ਖੋਲਦਾ ਨਹੀਂ ਆਪਣੇ ਦਾ।
ਅੱਛਾ, ਹੇਠਾਂ ਫ੍ਰਿਜ ਆ ਗਿਆ, ਠੀਕ ਹੈ।
ਇਹ ਫਰਿੱਜ ਆ ਗਿਆ,
ਇਹ ਫਰਿੱਜ।
ਜੰਮੀ ਪਈ ਹੈ ਜਿੰਨੀ ਕਿ ਹੈਗਾ।
ਠੰਡਾ ਪਾਣੀ ਜੋ ਵੀ, ਹਾਂ ਜੰਮੀ ਪਈ ਹੈ ਨਾ।
ਹਾਂ,
ਇਹ ਚੱਲਦੀ ਕਾ ਬਾਈ, ਬੈਟਰੀ ਦੀ ਹੈ ਸਾਰਾ ਕੁਝ ਇਹਦੇ?
ਇਹਦੇ ਵਿੱਚ ਬਾਈ ਹਾਂਜੀ ਬੈਟਰੀ ਦੇ ਇੱਥੇ ਪਾਵਰ ਪਲੱਗ ਹੋਣਾ ਦੂਜਾ, ਜਿਹਨੂੰ ਇਨਵਰਟਰ ਕਹਿ ਦਿੰਦੇ ਆਪਾਂ, ਉਹਦੇ ਕਰਕੇ ਉਹਦੇ ਨਾਲ।
ਅੱਛਾ, ਹੂੰ ਹੂੰ ਅੱਛਾ, ਉਹਦੇ ਨਾਲ ਕਨੈਕਟ ਹੋ ਕੇ ਚੱਲਦਾ, ਠੀਕ ਆ।
ਹਾਂਜੀ, ਉਹਦੇ ਨਾਲ ਫਿਰ ਅੱਜ ਜਿਵੇਂ ਆਪਾਂ ਜਿਹੜੀ ਘਰੇ ਪਾਵਰ ਵਰਤਦੇ ਆ, ਜਿਵੇਂ ਆ ਘਰ ਵਾਲੀ ਨੇ ਜਿਹੜੇ ਘਰੇ ਵਰਤਦੇ ਆ, ਸੇਮ ਹੀ ਇਹਦੇ ਚ ਵਰਤ ਹੋ ਜਾਂਦੇ ਉਹ ਇਨਵਰਟਰ ਲਾ ਕੇ ਨਾ, ਤੇ ਉਨੀ ਕਿ ਜਿੰਨੀ ਇਹਨਾਂ ਨੂੰ ਪਾਵਰ ਚਾਹੀਦੀ ਹੁੰਦੀ ਫਿਰ ਮਿਲ ਜਾਂਦੀ ਹੈ
ਹਾਂਜੀ ਹਾਂਜੀ, ਅੱਛਾ ਅੱਛਾ। ਤੇ ਹੈ ਫੁੱਲੀ ਏਸੀ ਹੈ ਸਾਰਾ, ਠੀਕ ਹੈ।
ਪੂਰਾ ਫੁੱਲੀ ਏਸੀ। ਇਹ ਦੋ ਬੈੱਡ, ਹਾਂਜੀ, ਇਹ ਜਿਵੇਂ ਯਾਨੀ ਕਿ ਦੋ ਡਰਾਈਵਰਾਂ ਨੂੰ ਚਲਾਉਣੇ ਆ ਹਨਾ, ਇੱਕ ਕੋ ਡਰਾਈਵਰ ਲਈ, ਇੱਕ ਮੇਨ ਡਰਾਈਵਰ ਲਈ।
ਅੱਛਾ, ਦੋ ਬੈੱਡ ਹੁੰਦੇ। ਹਾਂਜੀ ਹਾਂਜੀ। ਇੱਥੇ ਤਾਂ ਮੈਨੂੰ ਲੱਗਦਾ ਉਹ ਵੀ ਹੁੰਦਾ ਜਿਹੜਾ ਕਹਿੰਦੇ ਹੁੰਦੇ ਵੀ ਰੈਸਟ ਵੀ ਚਾਹੀਦੀ ਹੁੰਦੀ ਹੈ ਵਿੱਚੋਂ ਦੀ, ਹਨਾ, ਕੰਟੀਨਿਊ ਨਹੀਂ ਚਲਾ ਸਕਦੇ ਇਦਾਂ ਕਰਕੇ।
ਹਾਂਜੀ, ਜਿਹੜੇ ਤਾਂ ਟੀਮ ਨੇ ਉਹਦਾ ਮੁੰਡੇ ਐਂ ਚਲਾਉਂਦੇ ਵੀ ਇੱਕ ਜੇ ਤਾਂ ਵਿਦਨ ਕੈਨੇਡਾ ਚੱਲਦੇ ਆ ਫਿਰ ਉਹ ਹੈਗੀ ਆ ਤੇਰਾਂ ਤੇਰਾਂ ਘੰਟਿਆਂ ਦੀ ਡਰਾਈਵ, ਤੇਰਾਂ ਘੰਟੇ ਇੱਕ ਬੰਦਾ ਚਲਾ ਸਕਦਾ ਵਿੱਚ।
ਹਾਂਜੀ। ਹੂੰ, ਅੱਛਾ ਜੀ, ਅੱਛਾ,
ਚਲੋ ਵੀ ਯਾਨੀ ਕਿ ਥੋੜੇ ਟਾਈਮ ਬਾਅਦ ਬ੍ਰੇਕ ਵੀ ਲੈਣੀ ਪੈਂਦੀ ਆ, ਤੇ ਫਿਰ ਦੂਸਰਾ ਬੰਦਾ ਸਲੀਪ 'ਚ ਚਲਾ ਜਾਂਦਾ, ਫਿਰ ਇੱਕ ਦੂਜਾ ਚਲਾਉਂਦਾ ਹੈਗਾ।
ਹੂੰ, ਹਾਂਜੀ, ਹੂੰ,
ਤੇ ਜਿਹੜਾ ਹੈਗਾ ਗਾ ਸੋਲੋ ਬੰਦਾ, ਜਿਵੇਂ ਕਿ ਜਿਹੜੇ ਸਿੰਗਲ ਚਲਾਉਂਦੇ ਨੇ, ਉਹ ਹੈਗਾ ਤੇਰਾਂ ਘੰਟੇ ਬਾਅਦ ਫਿਰ ਉਹਨਾਂ ਨੂੰ ਟਰੱਕ ਰੋਕ ਕੇ ਰੈਸਟ ਕਰਨੀ ਪੈਂਦੀ ਹੈ,
ਹਾਂਜੀ ਹਾਂਜੀ। ਸਟੇ ਕਰਨੀ ਪੈਣੀ, ਰੋਕਣਾ ਪੈਂਦਾ, ਠੀਕ ਹੈ। ਉਹ ਤੋਂ ਬਾਅਦ ਚ ਅੱਗੇ ਚਲਾ ਸਕਦੇ ਹੈ।
ਉਹ ਤੋਂ ਬਾਅਦ ਅੱਗੇ ਚਲਾ ਸਕਦੇ।
ਓਕੇ। ਟਰਾਲੇ ਦੀ ਸਟੀਅਰਿੰਗ ਨੂੰ ਪਾ ਲਿਆ ਹੱਥ, ਹੁਣ ਛਾਪਣਿਆਂ ਦੇ ਪੈਸੇ ਕਹਿੰਦੇ ਹੁੰਦੇ ਆ, ਕਹਿੰਦੇ ਅੱਠ ਦਸ ਹਜ਼ਾਰ ਡਾਲਰ ਬਣ ਜਾਂਦਾ ਆਰਾਮ ਨਾਲ ਟਰਾਲੇ ਦੇ। ਹੁਣ ਪਿੰਡ ਨੂੰ ਖਿੱਚ ਦੇਣਾ ਸਿੱਧਾ। ਬਾਈ ਬਣ ਜਾਂਦੇ ਇੰਨੇ ਕੁ ਦਾ ਕਹਿੰਦੇ ਹੁੰਦੇ ਆ, ਕਿੰਨੇ ਕੁ ਬਣ ਜਾਂਦੇ ਆ ਅੱਜ ਕੱਲ?
ਅੱਜ ਕੱਲ ਅੱਜ ਕੱਲ ਨਹੀਂ ਬਈ, ਅੱਜ ਕੱਲ ਤਾਂ ਜਿਵੇਂ ਨਹੀਂ ਕਿ ਨਾ ਤੋਰੀ ਫੁਲਕੇ ਵਾਲਾ ਕੰਮ ਨਹੀਂ ਹੁੰਦਾ, ਬਸ ਉਹ ਚੱਲ ਰਿਹਾ ਪੂਰੀ ਕੈਨੇਡਾ ਅਮਰੀਕਾ 'ਚ।
ਅੱਛਾ, ਅੱਜ ਕੱਲ ਉਹ ਚੱਲਦਾ ਮੱਠਾ ਹੋਇਆ ਪਿਆ ਕੰਮ ਹਨਾ। ਅੱਛਾ, ਟਰੱਕਿੰਗ ਦਾ।
ਮੈਨੂੰ ਬਾਹਰਲੀਆਂ ਹੋਰ ਦੂਜੀਆਂ ਕੰਟਰੀਆਂ ਦਾ ਨਹੀਂ ਪਤਾ, ਪਰ ਕੈਨੇਡਾ ਅਮਰੀਕਾ 'ਚ ਤਾਂ ਜਿਵੇਂ ਆਪਾਂ ਕਹਿੰਦੇ ਨਹੀਂ ਤੋਰੀ ਫੁਲਕੇ ਚੱਲੀ ਜਾਵੇ, ਬਸ ਉਹੀ ਬਹੁਤ ਆ।
ਹਾਂਜੀ, ਪਹਿਲਾਂ ਪਹਿਲਾਂ ਹਾਂਜੀ ਹਾਂਜੀ, ਪਹਿਲਾਂ ਕਿੰਨਾ ਸੀਗਾ?
ਪਹਿਲਾਂ ਵਧੀਆ ਸੀ।
ਪਹਿਲਾਂ ਵਧੀਆ ਸੀਗਾ, ਬਣ ਜਾ
ਪਹਿਲਾਂ ਤਾਂ ਨਾ ਜਿਵੇਂ ਡਰਾਈਵਰ ਲਾ ਲਓ, ਕੰਪਨੀ ਵਾਲੇ ਲਾ ਲਓ, ਓਨਰ ਆਪਰੇਟਰ ਲਾ ਲਓ, ਜਿਵੇਂ ਯਾਨੀ ਕਿ ਰੱਬ ਨੂੰ ਟੀਚਰਾਂ ਕਰਦੇ ਸੀ।
ਸਭ ਤੋਂ। ਹਾਂਜੀ ਹਾਂਜੀ। ਅੱਛਾ, ਸਭ ਤੋਂ ਸਭ ਤੋਂ ਵੱਧ ਪੈਸੇ ਕਹਿੰਦੇ ਟਰੱਕਿੰਗ 'ਚ ਹੀ ਸੀ ਨਾ ਕਨੇਡਾ 'ਚ, ਸਭ ਤੋਂ ਵੱਧ ਪੈਸੇ ਸੀਗੇ ਟਰੱਕਾਂ 'ਚ,
ਹਾਂ, ਹੁਣ ਨਹੀਂ। ਹਾਂ, ਹੁਣ ਤਾਂ ਅਗਲਾ ਕਹਿੰਦਾ ਨਾ ਬਸ ਯਾਨੀ ਕਿ ਕੋਈ ਪਾਰਟ ਖਰਾਬ ਨਾ ਹੋਵੇ ਵੀ ਸਹਿੰਦੇ ਸਹਿੰਦੇ ਜਾਈਏ ਤੇ ਹਾਂ ਬਸ ਰੋਟੀ ਚੱਲੀ ਜਾਵੇ।
ਵੀ ਰੋਟੀ ਚਲੀ ਜਾਵੇ। ਹਾਂਜੀ।
ਹੁਣ ਨਹੀਂ ਹੈਗਾ।
ਐਡੇ ਐਡੇ ਆ ਟਰੱਕ, ਦੇਖਿਓ ਕਿੱਡਾ ਲੰਬਾ ਇੱਥੋਂ ਸ਼ੁਰੂ ਹੋ ਗਿਆ। ਦੇਖੋ ਬਹੁਤ ਲੰਬੇ ਲੰਬੇ ਆ ਯਾਰ। ਇਹ ਯਾਰਡ ਹੈ ਸਾਰਾ, ਮਤਲਬ ਇਹ ਟਰੱਕਾਂ ਲਈ ਆਇਆ ਨਹੀਂ ਹੈਗਾ, ਸਪੈਸ਼ਲ ਜਗ੍ਹਾ ਹੈ ਇੱਥੇ ਤੇ ਜਿੱਥੇ ਇਹਨਾਂ ਦੇ ਆ ਕੇ ਇਹ ਟਰੱਕ ਖੜਦੇ ਹੈਗੇ। ਇਹ ਸਾਰਾ ਯਾਰਡ ਹੈ ਜਿੰਨਾ ਤੁਸੀਂ ਦੇਖ ਰਹੇ ਹੋ। ਕੋਈ ਆਈ ਜਾਂਦੇ ਆ, ਲੋਡ ਲਾ ਕੇ ਜਾਈ ਜਾਂਦੇ, ਐਡੇ ਐਡੇ ਆ ਸਾਰੇ। ਨਵੇਂ ਵਾਲਾ ਟਰੱਕ ਇਧਰਲੇ ਪਾਸੇ ਖੜਾ ਤੇ ਹੁਣ ਤੁਹਾਨੂੰ ਆ ਨਵੇਂ ਵਾਲਾ ਦਿਖਾਉਣੇ ਆ। ਆਹ ਦੇਖੋ ਕਨੇਡਾ ਤੇ ਅਮਰੀਕਾ ਦਾ ਲੱਗਿਆ ਝੰਡਾ ਤੇ ਦੋਨੇ ਪਾਸੇ ਚੱਲਦਾ ਇਹ। ਬਾਈ ਜੀ ਜੁੱਤੀ ਝਾੜ ਕੇ ਟਰੱਕ ਭਾਵੇਂ ਕਨੇਡਾ ਦਾ ਭਾਵੇਂ ਪੰਜਾਬ 'ਚ ਦੇਖਿਆ, ਮਤਲਬ ਹੁੰਦੇ ਸੇਮ ਹੀ ਆ, ਜਿਹੜਾ ਆਪਣੇ ਡਰਾਈਵਰ ਵੀਰ ਰੱਖਦੇ ਆ ਚੀਜ਼ਾਂ। ਲੈ ਵੀ ਦੇਖ ਲਈਏ,
ਇੱਕ ਮਿੰਟ ਕਰਦਾ ਜੀ ਕਾਲ।
ਸੇਮ ਹੀ ਆ ਵੀ।
ਹਾਂਜੀ
ਸੇਮ ਹੀ ਹੈ ਪਰ ਇਹਦਾ ਇੰਟੀਰੀਅਰ ਦਾ ਫਰਕ ਹੈ। ਆਹ ਕੰਪਨੀਆਂ ਦੇ ਨੇ, ਜਿਵੇਂ ਆਪਣੇ ਟਾਟਾ ਟੂਟਾ ਦੇ ਆਉਂਦੇ ਨਾ। ਜਿਹੜੇ ਇੰਡੀਆ ਵਾਲੇ ਟਰੱਕ ਆ ਨਾ, ਉਹਨਾਂ ਆਪਣੇ ਨੂੰ ਉੱਚਾ ਵੀ ਵਾਹਵਾ ਲੱਗਦਾ, ਮਤਲਬ ਕਾਫੀ ਸਾਰਾ ਡਿਫਰੈਂਸ ਹੈਗਾ ਇੰਡੀਆ ਦੇ ਟਰੱਕਸ ਨਾਲ ਉਹਦਾ।
ਹਾਂ,
ਤੇ ਬਾਈ ਆਉਂਦਾ ਕਿੰਨੇ ਕੁ ਦਾ ਮਤਲਬ ਨਵਾਂ? ਵਾਹ ਮਹਿੰਗਾ ਹੋਣਾ। ਕਿੰਨੇ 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 ਡਾਲਰ?
ਹੁਣ ਮਤਲਬ ਦੋ ਲੱਖ ਚਾਲੀ ਕੁ ਹਜ਼ਾਰ ਦਾ।
ਦੋ ਲੱਖ ਢਾਈ ਲੱਖ ਡਾਲਰ ਦਾ, ਢਾਈ ਲੱਖ।
ਹਾਂ, ਬਸ ਇਹ ਤਕਰੀਬਨ ਅੱਡੋ ਅੱਡ ਨੇ ਬਾਈ,
ਅੱਛਾ ਅੱਛਾ ਜੀ।
ਹਾਂਜੀ,
ਤਿੰਨ ਚਾਰ ਮੇਨ ਤਿੰਨ ਚਾਰ ਕੰਪਨੀਆਂ ਨੇ, ਫਰੇਟ ਲਾਈਨਰ ਲਾ ਲਓ, ਵੋਲਵੋ, ਪੀਟਰਬਿਲਟ ਤੇ
ਅੱਛਾ ਜੀ, ਅੱਛਾ ਜੀ, ਅੱਛਾ ਜੀ, ਹਾਂਜੀ। ਇਹ ਕਿਹੜੀ ਕੰਪਨੀ ਦਾ?
ਅੱਛਾ ਅੱਛਾ।
ਮੈਕ ਦੇ ਪਹਿਲਾਂ ਚੱਲੇ ਸੀਗੇ ਇਹ ਫਰੇਟ ਲਾਈਨਰ।
ਅੱਛਾ ਠੀਕ ਹੈ।
ਹਾਂਜੀ, ਸਭ ਵਧੀਆ ਜੀ।
ਹੂੰ
ਹਾਂਜੀ, ਕੱਲ ਹੀ ਆਏ ਆ ਵੀਰੇ।
ਅੱਛਾ ਪੀਟਰ ਬੈਲਟ ਆਉਂਦਾ, ਹੋਰ ਕਿਹੜਾ ਹੁੰਦਾ ਸਭ ਤੋਂ ਮਹਿੰਗਾ?
ਸਭ ਤੋਂ ਮਹਿੰਗਾ ਪੀਟਰਬਿਲਟ, ਫਿਰ ਆ ਗਿਆ ਕੈਨਵਰਥ, ਫਿਰ ਮੇਰੇ ਹਿਸਾਬ ਨਾਲ ਵੋਲਵੋ, ਫਿਰ ਬੇਸਿਕਲੀ ਉੱਦਾਂ ਲਾਈਕ ਪ੍ਰਾਈਸ ਵਾਈਜ਼ ਸਾਰੇ ਸਿਮਿਲਰ ਜਿਹੇ ਨੇ, ਪੀਟਰਬਿਲਟ ਦਾ ਜ਼ਰੂਰ ਫਰਕ ਆ ਤੇ ਪਰ ਆਹ ਜਿਹੜੇ ਜਦੋਂ ਕੰਪਨੀਆਂ ਦੇ ਟਰੱਕ ਆਉਂਦੇ ਨੇ, ਮੋਸਟਲੀ ਸਾਰੇ ਫਰੇਟ ਲਾਈਨਰ ਹੀ ਲੈਂਦੇ ਨੇ।
ਅੱਛਾ ਓਕੇ, ਹਾਂਜੀ, ਹੂੰ, ਅੱਛਾ ਠੀਕ ਹੈ।
ਹੂੰ ਹਾਂਜੀ,
ਜਿਹੜੀ ਕੰਪਨੀ ਆ ਹੈ ਆਹ ਕੰਪਨੀ ਦਾ ਜੀ, ਮੈਨੂੰ ਤਾਂ ਨਾਮ ਜਿਹਾ ਵੀ ਅਜੇ ਔਖਾ ਜਿਹਾ ਲੱਗੀ ਜਾਂਦਾ ਹੈਗਾ। ਤੇ ਉਹ ਆਈ ਜਾਂਦੇ ਨੇ, ਦੇਖੋ ਕਿੰਨੇ ਟਰੱਕ ਜਾਈ ਜਾਂਦੇ ਨੇ। ਇਹ ਲੋਡ ਲਾ ਲਾ ਮੁੜੀ ਜਾਂਦੇ ਬਾਈ ਜੀ।
ਇਹ ਲੈ ਕੇ ਕੋਈ ਲੈ ਕੇ ਆ ਰਿਹਾ, ਕੋਈ ਲੈ ਕੇ ਜਾ ਰਿਹਾ।
ਅੱਛਾ, ਕੋਈ ਲੈ ਕੇ ਆ ਰਿਹਾ, ਕੋਈ ਲੈ ਕੇ ਜਾ ਰਿਹਾ, ਤਾਂ ਹੀ ਕਰਕੇ ਬਾਈ ਦਾ ਫੋਨ ਵਾਰੀ-ਵਾਰੀ ਵੱਜੀ ਜਾਂਦਾ, ਇੱਕ ਮਿੰਟ ਦੀ ਵੇਲ ਨਹੀਂ, ਬਿਜੀ ਸ਼ਡਿਊਲ ਰਹਿੰਦਾ ਹੈਗਾ, ਕਿਉਂਕਿ ਮੈਨੇਜ ਕਰਨਾ ਇੰਨੀ ਟਰਾਂਸਪੋਰਟ ਨੂੰ ਬਹੁਤ ਔਖਾ ਹੈਗਾ ਹਨਾ।
ਹਾਂਜੀ।
ਚਲੋ ਹੇਠਾਂ ਚੱਲਦੇ ਆਂ ਤੇ ਹੋਰ ਦਿਖਾਉਂਦੇ ਆ।
ਉਹ ਵੀਰਾ ਨੂੰ ਕੋਈ।
ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਮੇਰਾ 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 ਤੁਹਾਡੇ ਵਲੌਗ ਵੇਖਦੇ ਹੁੰਦੇ।
ਅੱਛਾ, ਚੜ੍ਹਦੀ ਕਲਾ। ਚਲੋ ਵਲੌਗ ਦੇਖਦੇ ਹੋ, ਸ਼ੁਕਰੀਆ ਵੀਰੇ, thank you very much ਯਾਰ।
ਹਾਂਜੀ।
ਬਾਈ ਆਹ ਆਹ ਟਰੱਕ ਵੀ ਤੁਹਾਨੂੰ ਅੰਦਰੋਂ ਦਿਖਾ ਦਈਏ। ਬਾਈ ਹੁਣੇ ਅਜੇ ਹੁਣੇ ਲਿਆ ਕੇ ਖੜਾਈ ਸੀਗਾ, ਮੈਂ ਕਿਹਾ ਫੜ ਲਈਏ ਬਾਈ ਹੁਣੇ ਨੂੰ ਕਿਵੇਂ ਹੁੰਦਾ ਟਰੱਕ। ਅੱਛਾ, ਸਾਫ਼ ਕਰਦੇ ਸੀਗੇ ਤੇ ਇਹੋ ਜਿਹੇ ਹੁੰਦੇ। ਚਲੋ ਜੀ ਦਿਖਾਉਣੇ ਆ ਜੀ ਤੁਹਾਨੂੰ ਅੰਦਰੋਂ ਟਰੱਕ ਇਹਨਾਂ ਦੇ, ਨਾਲੇ ਹੋਰ ਕਰਦੇ ਆ ਗੱਲਾਂ ਬਾਤਾਂ। ਤੇ ਵੀਰ ਇਹ ਪੰਜਾਬ ਤੋਂ ਹੀ ਨੇ। ਕਿੱਥੋਂ ਕਿੱਥੋਂ ਬਾਈ ਜੀ?
ਮੈਂ ਵੀਰੇ ਸਵੱਦੀ ਕਲਾਂ ਤੋਂ ਆ ਜੀ, ਮੁੱਲਾਂਪੁਰ, ਲੁਧਿਆਣਾ ਜ਼ਿਲ੍ਹਾ ਜੀ।
ਸਵੱਦੀ ਕਲਾਂ, ਲੁਧਿਆਣਾ ਜ਼ਿਲ੍ਹਾ। ਤੇ ਤੁਸੀਂ ਬਾਈ ਜੀ?
ਹਾਂਜੀ।
ਵੀਰੇ ਮੇਰਾ ਪਿੰਡ ਆ ਜੀ ਦੋਦਾ।
ਤੁਹਾਡਾ ਦੋਦਾ ਕਿਹੜਾ?
ਹਾਂਜੀ, ਆਪਣੇ ਨਾਭੇ ਕੋਲ ਜੀ।
ਨਾਭੇ ਕੋਲ, ਠੀਕ ਹੈ। ਤੇ ਇਹ ਆਪਣੀ ਕੰਪਨੀ ਜੀ ਭਾਜੀ ਹੁਣੇ ਵਾਲੀ ਜੀ ਉਹਨਾਂ ਚ ਸੁਪਰਸੋਨਿਕ ਜੀ ਤੁਸੀਂ ਉਸੇ ਚ ਹੀ ਜੌਬ ਕਰਦੇ ਹੈਗੇ।
ਹਾਂਜੀ, ਸੁਪਰਸੋਨਿਕ ਜੀ।
ਤੇ ਇਹ ਆਏ ਆ ਮੈਨੂੰ ਲੱਗਦਾ ਕਿਤੋਂ ਯੂ ਐਸ ਤੋਂ, ਕੈਲੀਫੋਰਨੀਆ ਤੋਂ।
ਕੈਲ ਹਾਂਜੀ
ਕੈਲੀਫੋਰਨੀਆ ਤੋਂ ਹੁਣ ਉਧਰ, ਕਿਉਂਕਿ ਨਾਰਥ ਅਮਰੀਕਾ ਚ ਚੱਲਦੇ ਇਹਨਾਂ ਦੇ, ਨਾਰਥ ਅਮਰੀਕਾ ਚ ਹੈ ਨਾ ਸਾਰੇ ਟਰੱਕ ਇਹਨਾਂ ਦੇ।
ਹਾਂਜੀ, ਨਾਰਥ ਅਮਰੀਕਾ।
ਹਾਂਜੀ, ਤੇ ਬਾਕੀ ਇਹ ਹੈ ਵੀ ਕੰਮ ਕਰਕੇ ਮੈਂ ਚੱਲੀ ਜਾਂਦਾ ਬਾਈ ਜੀ, ਵਧੀਆ ਚੱਲੀ ਜਾਂਦਾ, ਤੇ ਸੈਲਰੀ ਸੁਲਰੀ ਵਧੀਆ ਵਧੀਆ।
ਕੰਮ ਕਾਰ ਵਧੀਆ ਚੱਲੀ ਜਾਂਦਾ, ਕਿਰਪਾ ਜੀ। ਹਾਂਜੀ, ਵਧੀਆ ਚੱਲਦਾ ਜੀ, ਠੀਕ ਠਾਕ ਆ। ਸੈਲਰੀ ਵਧੀਆ ਜੀ, ਠੀਕ ਆ, ਹਾਂਜੀ।
ਐ ਨਾ ਕਹੋ ਵੀ ਸਾਡੀ ਕੰਪਨੀ ਕਰਕੇ ਕਿਤੇ ਬਾਅਦ ਚੋਂ ਐ ਕਹਿਣਗੇ।
ਚੱਲੀ ਨਹੀਂ ਨਹੀਂ ਨਹੀਂ, ਵਧੀਆ ਚੱਲਦਾ, ਕਿਰਪਾ ਜੀ।
ਉਹ ਵਧੀਆ ਵੈਸੇ ਕੰਮ ਕਰ, ਠੀਕ ਹੈ ਠੀਕ ਹੈ।
ਪੂਰਾ ਵਧੀਆ ਚੱਲੀ ਜਾਂਦਾ ਕੰਮ ਕਾਰ, ਠੀਕ ਹੈ ਜੀ। ਸਲੋ ਠੀਕ ਆ ਹੈਗਾ, ਪਰ ਨਹੀਂ ਚੱਲੀ
ਜਿਵੇਂ ਲੋਕ ਕਹਿੰਦੇ ਆ ਵੀ ਰਿਸੈਸ਼ਨ ਹੈ, ਤਾਂ ਕਰਕੇ ਮੈਂ ਪੁੱਛਦਾ ਸੀਗਾ ਵੀ ਹੂੰ ਹੁਣ ਕੰਮ ਕਾਰ ਵੈਸੇ ਘੱਟ ਮਿਲਦੇ ਇਹਨਾਂ ਦਿਨਾਂ ਚ ਕਹਿੰਦੇ ਆ।
ਨਹੀਂ, ਠੀਕ ਵੀਰੇ, ਚੱਲੀ ਜਾਂਦਾ ਯਾਰ, ਵਧੀਆ ਕੰਮ ਚੱਲੀ ਜਾਂਦਾ ਜਿਵੇਂ ਥੋੜੇ। ਹਾਂਜੀ, ਕੰਮ ਕਾਰ ਵਧੀਆ ਜੀ।
ਵੀਰੇ ਵੱਡੀਆਂ ਕੰਪਨੀਆਂ ਕੋਲ ਹੈਗਾ ਜੀ ਕੰਮ।
ਅੱਛਾ, ਜਿਵੇਂ ਵੱਡੀਆਂ ਕੰਪਨੀਆਂ ਜਿਨ੍ਹਾਂ ਕੋਲੇ ਵੱਡੇ ਜ਼ਿਆਦਾ ਟਰੱਕ ਹੈ ਉਹਨਾਂ ਕੋਲੇ ਹੈਗਾ।
ਹਾਂਜੀ, ਜਿਨ੍ਹਾਂ ਕੋਲ ਜ਼ਿਆਦਾ ਟਰੱਕ ਉਹਨਾਂ ਕੋਲ ਚੱਲੀ ਜਾਂਦਾ। ਜਿਵੇਂ ਟਰੱਕ ਹੁਣ ਜਿਵੇਂ ਆਹ ਸਾਡੀ ਕੰਪਨੀ ਕੋਲੇ ਵਧੀਆ ਕੰਮ ਆ, ਵੱਧ ਟਰੱਕ ਆ, ਚੱਲੀ ਜਾਂਦਾ ਕੰਮ।
ਅੱਛਾ, ਹਾਂਜੀ ਹਾਂਜੀ। ਅੱਛਾ, ਜਿਨ੍ਹਾਂ ਕੋਲੇ ਘੱਟ ਹੈ,
ਤੇ ਛੋਟੇ ਟਰੱਕ ਆ ਜਿਨ੍ਹਾਂ ਕੋਲੇ ਜਿਵੇਂ, ਉਹਨਾਂ ਦਾ ਹਜੇ ਥੋੜਾ ਜਿਹਾ ਹੈਗਾ ਜੀ।
ਅੱਛਾ, ਉਹਨਾਂ ਦਾ ਖੜ ਗਿਆ ਕੰਮ, ਠੀਕ ਹੈ,
ਹਾਂਜੀ, ਉਹਨਾਂ ਦਾ ਖੜ ਗਿਆ ਕੰਮ। ਖੜਿਆ ਨਹੀਂ, ਮੀਨਸ ਚੱਲੀ ਜਾਂਦਾ ਉਹਨਾਂ ਦਾ ਵੀ ਵੀ ਉਹਨਾਂ ਦੇ ਦਿਨ ਥੋੜੇ ਜਿਹੇ ਜਿਵੇਂ ਟੁੱਟਵੇਂ ਜਿਹੇ ਲੱਗਦੇ ਆ, ਘੱਟ ਲੱਗਦੇ, ਜਿਵੇਂ ਬੈਕ ਟੂ ਬੈਕ ਨਹੀਂ ਹੈਗਾ।
ਘੱਟ ਲੱਗਦੇ ਆ। ਜਿਵੇਂ ਤੁਸੀਂ ਤੁਹਾਡੀ ਮੈਂ ਆਪਣੀ ਪੁੱਛਾਂ, ਜਿਵੇਂ ਸੈਲਰੀ ਤੁਹਾਡੀ ਸੈਲਰੀ ਕਿੰਨੀ ਹੈ ਤੁਹਾਡੀ, ਮਤਲਬ
ਸੈਲਰੀ ਵੀਰੇ ਇੱਥੇ ਮੀਲ ਦੇ ਮਾਈਲ ਦੇ ਹਿਸਾਬ ਨਾਲ ਆ।
ਮਾਈਲ ਦੇ ਹਿਸਾਬ ਨਾਲ?
ਹਾਂਜੀ ਸਾਡੀ।
ਉਹ ਮਤਲਬ ਜੇ ਕੰਪਨੀ ਨੂੰ ਗੇੜਾ ਘੱਟ ਆਇਆ ਤਾਂ ਤੁਹਾਡੀ ਸੈਲਰੀ ਵੀ ਘਟ ਗਈ।
ਹਾਂਜੀ, ਜਿਵੇਂ ਟਰੱਕ ਖੜ ਗਿਆ ਤਾਂ ਸਾਡਾ ਵੀ ਖੜ ਗਿਆ ਕੰਮ ਸਾਰਾ ਕੰਮ।
ਅੱਛਾ, ਪਹਿਲਾਂ ਨਾਲੋਂ ਜੇ ਮੈਂ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਕਰਾਂ, ਉਹਦੇ ਨਾਲੋਂ ਫਰਕ ਪਿਆ ਕੁਛ?
ਠੀਕ ਹੈ ਵੀਰੇ, ਬਾਕੀ ਅਸੀਂ ਅਜੇ ਇੰਨੇ ਪੁਰਾਣੇ ਨਹੀਂ ਹੈਗੇ, ਨਵੇਂ ਆ ਨਾ।
ਅੱਛਾ, ਤੁਸੀਂ ਨਵੇਂ ਆਏ ਹੋ ਹਜੇ, ਠੀਕ ਹੈ।
ਹਾਂਜੀ, ਨਵੇਂ ਆ ਹਜੇ, ਸਾਨੂੰ ਥੋੜਾ ਟਾਈਮ ਹੀ ਹੋਇਆ ਵੀ ਜਾਣੀ ਚੱਲੀ ਜਾਂਦਾ ਕੰਮ ਵਧੀਆ।
ਅੱਛਾ,
ਜਦੋਂ ਦੇ ਅਸੀਂ ਆਏ ਆ ਤਾਂ ਕੰਮ ਕਿਰਪਾ ਮਾਲਕ ਦੀ ਵਧੀਆ ਚੱਲੀ ਜਾਂਦਾ ਜੀ।
ਉਦੋਂ ਦਾ ਚੱਲੀ ਜਾਂਦਾ ਹੈ, ਠੀਕ ਹੈ ਜੀ।
ਬਾਈ
ਬਾਕੀ ਇਹ ਹੈ ਬਾਈ ਗੱਲਬਾਤ, ਜਿਵੇਂ ਨਾ ਪਹਿਲਾਂ ਬਾਈ ਨੇ ਦੱਸਿਆ ਸੀਗਾ ਸੁੱਖ ਨੇ, ਤੇ ਉਹ ਕਹਿੰਦੇ ਸੀ ਵੀ ਜਿਵੇਂ ਉਹ ਕਹਿੰਦੇ ਸੀ ਵੀ ਪਹਿਲਾਂ ਵਾਲੀ ਗੱਲ ਤਾਂ ਨਹੀਂ ਰਹੀ। ਖੈਰ ਇਹ ਤਾਂ ਗੱਲ ਹੈਗੀ ਆ ਵੀ ਜੋ ਅੱਜ ਤੋਂ ਪਹਿਲਾਂ ਸੀਗਾ ਤੇ ਪੰਜ ਸਾਲ ਪਹਿਲਾਂ, ਸੱਤ ਸਾਲ ਪਹਿਲਾਂ ਹਨਾ, ਜਿਵੇਂ ਉਹਨਾਂ ਨੇ ਦੱਸਿਆ ਵੀ ਰੱਬ ਨੂੰ ਟਿੱਚ ਦੱਸਦੇ ਸੀ ਜਿੰਨੇ ਜੋ ਵੀ ਸੀਗੇ ਹਨਾ, ਤੇ ਡਰਾਈਵਰ ਸੀਗੇ, ਟਰਾਂਸਪੋਰਟ ਸੀ, ਜਾਂ ਕਿਉਂਕਿ ਪੈਸੇ ਇੰਨੇ ਬਣਦੇ ਸੀ ਟਰੱਕਿੰਗ 'ਚ। ਐਵੇਂ ਤਾਂ ਨਹੀਂ ਬਾਈ ਉਹ ਗਾਣੇ ਆਏ, ਕਿਹੜਾ ਸੀਗਾ ਗਾਣਾ ਉਹ, ਤੈਨੂੰ ਰਿਸ਼ਤਾ ਕਰਾਵਾਂ ਸਾਲੀਏ, ਕਿਹੜਾ ਮੁੰਡਾ ਕਰਦਾ ਕਨੇਡਾ 'ਚ ਡਰਾਈਵਰੀ ਹਨਾ।
ਰਾਵਾਂ। ਹਾਂਜੀ, ਡਰਾਈਵਰੀ। ਹਾਂਜੀ,
ਉਹ ਗੱਲਾਂ ਤਾਂ ਹੀ ਬਣੀਆਂ ਜੇ ਮਤਲਬ ਉਹ ਗੱਲਾਂ ਹੈਗੀਆਂ ਸੀਗੀਆਂ, ਮਤਲਬ ਪੈਸਾ ਟਰੱਕਿੰਗ 'ਚ ਇੰਨਾ। ਤੇ ਬਾਕੀ ਤਾਂ ਪੰਜਾਬੀਆਂ ਦਾ ਨਾ ਇੱਕ ਟਰੱਕਿੰਗ ਨਾਲ, ਡਰਾਈਵਰੀ ਨਾਲ ਇੱਕ ਨੌ ਮਾਸ ਦਾ ਰਿਸ਼ਤਾ ਹੈ। ਤੇ ਵੀ ਭਾਵੇਂ ਤੁਸੀਂ ਹੁਣ ਅਰਬ 'ਚ ਰਹਿ ਕੇ ਆਏ ਹੋ, ਉਹ ਵੀ ਡਰਾਈਵਰੀ ਕਰਦੇ ਸੀ, ਜਿੰਨੇ ਪੁਰਾਣੇ ਇੰਡੀਆ 'ਚ ਰਹਿੰਦੇ ਉਹ ਵੀ ਡਰਾਈਵਰੀ ਬਹੁਤ, ਹਾਂ ਸਾਰੇ ਟਰੱਕਿੰਗ, ਸਾਰੇ ਬਾਈ ਹੁਣੇ ਦੇ ਟਰਾਂਸਪੋਰਟ ਸਾਰੇ ਇਸੇ ਲਾਈਨ 'ਚ।
ਜਿੰਨੇ ਵੀਰੇ ਪੁਰਾਣੇ ਆ, ਹਾਂਜੀ, ਉਹ ਵੀ ਡਰਾਈਵਰੀ ਕਰਦੇ ਸੀ। ਹਾਂ, ਇੱਥੇ ਆਏ ਆ, ਇੱਥੇ ਵੀ ਜਿੰਨੇ ਵੀਰੇ ਪੁਰਾਣੇ ਆਏ ਸਾਰੇ ਡਰਾਈਵਿੰਗ। ਬਾਈ ਹੁਣੀ ਵੀ ਜਿਵੇਂ ਟਰਾਂਸਪੋਰਟ ਪਹਿਲੇ ਦਿਨ ਤੋਂ, ਬਾਈ ਨੇ ਵੀ ਆਪ ਟਰੱਕ ਚਲਾਇਆ ਹਰਮਨ ਨੇ।
ਹਾਂਜੀ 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 ਹਾਂਜੀ।
ਹਾਂਜੀ
ਤੇ ਉਵੇਂ ਕਰਕੇ ਮਤਲਬ ਇਹ ਤਾਂ ਚਲੋ ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ।
ਹਾਂਜੀ,
ਚਾਹੇ ਰਿਸੈਸ਼ਨ ਚੱਲ ਰਿਹਾ ਹੁਣ, ਇਹ 'ਚ ਕੋਈ ਸ਼ੱਕ ਨਹੀਂ, ਕੰਮਕਾਰ 'ਚ ਥੋੜੀ ਜਿਹੀ ਖੜੌਤ ਹੈ, ਮਤਲਬ ਹੈਗੀ ਹੈ ਇਹ ਗੱਲ ਕਿਤੇ ਨਾ ਕਿਤੇ, ਜਿਵੇਂ ਇੰਡੀਆ 'ਚ ਸੁਣਦੇ ਆ ਨਾ, ਉਹ ਗੱਲ ਵਾਕਈ ਹੈਗੀ ਹੈ। ਬਾਕੀ ਅਸੀਂ ਹਜੇ ਨਵੇਂ ਨਵੇਂ ਆਏ ਆ ਕਨੇਡਾ 'ਚ, ਪਹਿਲਾ ਦਿਨ ਆ ਹਜੇ ਸਾਡਾ, ਆ ਕੇ ਹਜੇ ਅਸੀਂ ਐਕਸਪੀਰੀਅੰਸ ਕਰਾਂਗੇ ਹਨਾ ਵੀ ਕਿੰਨਾ ਕੁ ਕੰਮ ਕਾਰ ਹੈ।
ਫਿਰ ਤੁਸੀਂ ਘੁੰਮਦੇ ਫਿਰੋ। ਹਾਂਜੀ
ਕਿਉਂਕਿ ਮੈਨੂੰ ਤਾਂ ਲੱਗਿਆ ਬਾਈ ਹੁਣਾਂ ਨੇ ਵੀ, ਸੁੱਖ ਨੇ ਵੀ ਮੈਨੂੰ ਦੱਸਿਆ ਵੀ ਕੰਮ ਥੋੜਾ ਜਿਹਾ ਮੱਠਾ ਹੈ ਇਹਨਾਂ ਦਿਨਾਂ 'ਚ ਹਨਾ, ਵੀ ਉਹਨਾਂ ਨਹੀਂ ਚੱਲਦਾ। ਤੇ ਆਬਵੀਅਸਲੀ ਜੇ ਮਤਲਬ ਲੋਡ ਆਊਗਾ, ਮਤਲਬ ਕੰਪਨੀ ਨੂੰ ਪੈਸੇ ਬਣਨਗੇ ਤਾਂ ਹੀ ਅੱਗੇ ਗੇੜਿਆਂ ਨੂੰ ਬਾਈ ਹੁਣੇ ਨੂੰ ਭੇਜਣਗੇ, ਤਾਂ ਹੀ ਡਰਾਈਵਰਾਂ ਨੂੰ ਪੈਸੇ ਬਣਨਗੇ, ਹਨਾ।
ਡਰਾਈਵਰ, ਹਾਂਜੀ, ਡਰਾਈਵਰ
ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰੀ ਗੱਡੀ ਸਲੋ ਆ।
ਇੱਥੇ ਵੀਰੇ ਉਹਦਾ ਜਿਵੇਂ ਦੁਬਈ ਜਾਂ ਬਹਿਰੀਨ ਹੁੰਦੇ ਆ ਨਾ, ਜਿਵੇਂ ਸੈਲਰੀ ਲੱਗ ਜਾਂਦੀ ਆ, ਕੰਮ ਹੋਵੇ ਨਾ ਹੋਵੇ ਆਪਾਂ ਨੂੰ ਮੰਥਲੀ ਮਿਲੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਇੱਥੇ ਨਹੀਂ, ਇੱਥੇ ਵੀ ਜਿਵੇਂ ਆਪਾਂ ਨੂੰ ਗੇੜਾ ਮਿਲੂਗਾ, ਚੱਲਣਗੇ ਟਰੱਕ ਚੱਲਣਗੇ ਗਾਂਹ ਦੀ ਗਾਂਹ, ਫੇਰ ਤਾਂ ਹੀ ਪੈਸੇ।
ਹੂੰ
ਨਹੀਂ ਜੇ ਆਪਾਂ ਨੂੰ ਨਹੀਂ ਹੈਗਾ ਕੁਛ ਤਾਂ ਆਪਾਂ ਨੂੰ ਨਹੀਂ ਮਿਲਣਾ ਕੁਛ ਵੀ।
ਅੱਛਾ, ਫਿਰ ਨਹੀਂ ਪੈਸੇ ਮਿਲਦੇ।
ਹਾਂਜੀ, ਫੇਰ ਤਾਂ ਆਪਾਂ ਨੂੰ ਜੇ ਕੰਮ ਹੀ ਹੈ ਨਹੀਂ ਫੇਰ ਨਹੀਂ।
ਠੀਕ ਹੈ, ਠੀਕ ਹੈ।
ਇੱਥੇ ਕੋਈ ਮੰਥਲੀ ਸੈਲਰੀ ਹੈ ਨਹੀਂ ਕੋਈ ਵੀ ਜੀ।
ਚਲੋ ਜਿੱਥੇ ਜਿੱਥੇ ਮਾਲਕ ਨੇ ਜਿਹਦੀ ਜਿਹਦੀ ਰੋਜੀ ਰੋਟੀ ਲਿਖੀ ਹੈ ਬੰਦਾ ਕਰੀ ਜਾਂਦਾ ਹੈ ਨਾ।
ਹਾਂਜੀ ਹਾਂਜੀ, ਜਿੰਨਾ ਕੁ ਦਾਣਾ ਪਾਣੀ ਲਿਖਿਆ ਉਨਾ ਕੁ ਬੰਦਾ ਚੁਗੀ ਜਾਂਦਾ ਜੀ।
ਚਲੋ ਸ਼ੁਕਰੀਆ ਬਾਈ ਜੀ, ਚੰਗਾ ਲੱਗਿਆ ਮਿਲ ਕੇ।
ਕੋਈ ਨਾ ਜੀ, ਬਹੁਤ ਹਾਂਜੀ, ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ, ਤੇ ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਪ੍ਰਮਾਤਮਾ ਤੁਹਾਨੂੰ ਬਹੁਤਾ ਦੇਵੇ।
ਹਾਂਜੀ, ਕੋਈ ਚੱਕਰ ਨਹੀਂ।
ਹੈ ਇਹ ਹੁਣ ਅਸੀਂ ਚੱਲੇ ਆ ਜੀ ਆਫਿਸ ਦੇ ਵੱਲ ਨੂੰ, ਤੇ ਇਹ ਆਫਿਸ ਹੈ ਥੱਲੇ ਇਹ ਬਣਿਆ ਹੋਇਆ ਹੈ, ਮਤਲਬ ਗੈਰਾਜ ਕਹਿ ਸਕਦੇ ਹੋ ਤੁਸੀਂ ਤੇ ਵਰਕਸ਼ਾਪ ਕਹਿ ਸਕਦੇ ਹੋ, ਜਿਹੜੀ ਇਹ ਸਾਰੀ ਟਰੱਕਾਂ ਦੀ ਕੋਈ ਖਰਾਬ ਹੁੰਦਾ, ਕੁਝ ਹੋਰ ਹੁੰਦਾ। ਤੇ ਤੁਹਾਨੂੰ ਅੰਦਰ ਬਹਿ ਕੇ ਗੱਲਾਂ ਬਾਤਾਂ ਕਰਦੇ ਆ, ਦਿਖਾਉਣੇ ਅੰਦਰੋਂ ਸਾਰਾ। ਕੋਲ ਹੀ ਇੱਧਰ ਧੋਣ ਵਾਲਾ ਬਣਿਆ ਹੋਇਆ ਵਾਸ਼ਿੰਗ ਦਾ, ਉਧਰ ਧੋਈ ਵੀ ਜਾਂਦੇ ਆ। ਟਰੱਕਿੰਗ ਲਾਈਨ ਇੱਕ ਇਹੋ ਜਿਹੀ ਲਾਈਨ ਹੈ ਜਿੱਥੇ ਬਹੁਤ ਸਾਰੇ ਪੰਜਾਬੀ ਕੰਮ ਕਰਦੇ ਆ ਇਹ ਲਾਈਨ 'ਚ। ਇਹ ਆ ਗਿਆ ਜੀ ਟਰਾਂਸਪੋਰਟ ਆਫਿਸ। ਇਹ ਨੇ ਜੀ ਟਰਾਂਸਪੋਰਟੀਏ, ਹੋ ਅੱਜ ਦੇ ਟਰਾਂਸਪੋਰਟੀਏ। ਸਿੱਧੇ ਹੀ ਜਾਣਾ ਇਧਰ ਨੂੰ? ਓਕੇ। ਅੱਛਾ, ਕਿਚਨ ਬਾਹਰੇ ਹੈ, ਇਹ ਅੰਦਰ ਆਫਿਸ ਹੈ ਸਾਰਾ। ਇਹ ਲਓ ਜੀ, ਇੱਥੇ ਮਿਲਾਉਂਦੇ ਜੀ ਤੁਹਾਨੂੰ ਵੱਡੇ ਬਾਈ ਜੀ ਨਾਲ, ਜਿਹੜੇ ਬੌਸ ਸਾਹਿਬ ਨੇ ਸਾਡੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਨੇ ਜੀ ਬਾਈ ਰਾਜਾ ਜੀ, ਸਵਾਗਤ ਹੈ ਜੀ ਸਾਡੇ ਬਲੌਗ 'ਚ ਤੁਹਾਡਾ।
Thank you ਬਾਈ ਤੁਹਾਡਾ।
ਇਹ ਇਹ ਬਾਈ ਦਿਲ ਦੇ ਵੀ ਰਾਜੇ ਨੇ ਬੰਦੇ। ਹਾਂਜੀ, ਇਹ ਕਰਤਾ ਧਰਤਾ ਨੇ ਜੀ ਇੱਥੋਂ ਦੇ, ਸਾਰਾ ਕੰਮ ਕਾਰ ਇਹ ਸੰਭਾਲਦੇ ਆ। ਮੇਨ ਮੇਨ ਬੌਸ ਆ ਗਏ।
ਨਹੀਂ, ਮੇਨ ਬਹੁਤ ਤਾਂ ਟੀਮ ਹੀ ਹੁੰਦੀ ਹੈ।
ਹਾਂਜੀ, ਇਹ ਤਾਂ ਹੈ, ਟੀਮ ਵਰਕ ਹੈ।
ਹੋਰ ਕਿੱਦਾਂ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ। ਹੋਰ ਠੀਕ ਠਾਕ? ਤੇ ਲਓ ਜੀ ਬੈਠਨੇ ਇੱਥੇ ਤੇ ਆਹ ਟਰੱਕ ਦਿਖਾ ਦਈਏ ਤੁਹਾਨੂੰ। ਇਹਨਾਂ 'ਚ ਫਰਕ ਆ, ਹੌਲੀ ਹੌਲੀ ਪਤਾ ਲੱਗੂਗਾ ਮੈਨੂੰ ਕਿਹੜਾ ਪੀਟਰ, ਕਿਹੜੇ ਕਿਹੜੇ ਸੀ ਬਾਈ? ਪੀਟਰ ਕੀ ਨਾਮ ਸੀ?
ਪੀਟਰ ਬੈਲਟ ਨੇ
ਪੀਟਰ ਬੈਲਟ। ਇਹ ਪੀਟਰ ਬੈਲਟ ਨੇ?
ਰੇਟ ਲਾਈਨ ਇਹ ਪੀਟਰ ਬੈਲਟ ਆ ਬਈ।
ਅੱਛਾ, ਇਹ ਪੀਟਰ ਬੈਲਟ ਨੇ। ਇਹ ਹੈ ਜੀ ਸਾਰਾ ਆਫਿਸ। ਕੰਮਕਾਰ ਦਾ ਵੈਸੇ ਬਿਜ਼ਨਸ ਕੋਈ ਵੀ ਆ, ਔਖਾ ਬਹੁਤ ਹੁੰਦਾ ਹੈ ਹੂੰ ਸੰਭਾਲਣਾ, ਓਨੀ ਸਿਰਦਰਦੀ, ਓਨੀ ਹੈਡੇਕ। ਆਹ ਦੇਖੋ ਸਾਡੇ ਬਾਈ ਸਾਹਿਬ ਲੱਗੇ ਰਹਿੰਦੇ ਆ ਬਿਜ਼ੀ, ਲੱਗੇ ਪਏ ਜੀ, ਬਹੁਤ ਬਿਜ਼ੀ ਹੈ ਕੰਮ ਹਨਾ।
ਇੱਦਾਂ ਇੱਥੇ ਆ ਕੇ ਬਹਿ ਗਿਆ ਇੱਧਰ, ਮੈਂ ਕਿਹਾ ਚੈੱਕ ਕਰ ਲਈਏ।
ਅੱਛਾ, ਲੋਡ ਲੂਡ ਚੈੱਕ ਕਰਨ ਦੇ ਹੈ।
ਜਿਵੇਂ ਲਈਆਂ ਐਵੇਂ ਪਈਆਂ ਸੀਗੀਆਂ।
ਅੱਛਾ, ਜਿੰਨਾ ਵੱਡਾ ਕੰਮ ਓਨੇ ਵੱਡੇ ਰੁਝੇਵੇਂ।
ਲਓ ਜੀ, ਚੱਲੀਏ ਹੁਣ, ਗੱਲਾਂ ਬਾਤਾਂ ਮਾਰ ਲੀਆਂ ਬਥੇਰੀਆਂ, ਚੱਲੀਏ। ਬਾਈ ਹੁਣੇ ਇੱਥੇ ਆਏ ਹੋਏ ਆ ਜੀ ਅਠਾਨਵੇਂ ਨੜਿਨਵੇਂ ਦੇ, ਲਾ ਲਓ ਤੁਸੀਂ ਪੱਚੀ ਕੁ ਸਾਲ ਹੋ ਗਏ ਇੱਥੇ ਆਏ ਨੂੰ ਕਨੇਡਾ 'ਚ। ਤੇ ਪੁਰਾਣੇ ਪੰਜਾਬੀ 'ਚ ਤੁਸੀਂ ਕਹਿ ਸਕਦੇ ਹੋ, ਵੈਸੇ ਤਾਂ ਪੁਰਾਣੇ ਪੰਜਾਬੀ ਤਾਂ ਬਹੁਤ ਮਤਲਬ ਸੌ ਸੌ ਸਾਲ ਦੇ ਵੀ ਇੱਥੇ ਰਹਿੰਦੇ ਹੈਗੇ ਪੁਰਾਣੇ, ਤੇ ਪਰ ਇੱਕ ਜਿਹੜਾ ਨਵੀਂ ਜਨਰੇਸ਼ਨ ਆਉਣ ਲੱਗਿਆ, ਸਟੂਡੈਂਟਸ ਜ਼ਿਆਦਾਤਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਆਉਣ ਲੱਗਿਆ, ਜਿਹੜੇ ਹੁਣ ਕਨੇਡਾ ਦਾ ਨਾਮ ਹੋਇਆ ਨਾ। ਤੇ ਉੱਨੀ ਸੌ ਅਠਾਨਵੇਂ ਨੜਿਨਵੇਂ ਜਾਂ ਦੋ ਹਜ਼ਾਰ ਤੱਕ ਤਾਂ ਕਨੇਡਾ ਆਉਣਾ ਬਹੁਤ ਵੱਡੀ ਗੱਲ ਹੁੰਦੀ ਸੀਗੀ, ਮਤਲਬ ਕਨੇਡਾ ਦਾ ਇੱਕ ਵੱਡਾ ਨਾਂ ਹੈ, ਨਾਮ ਤਾਂ ਖੈਰ ਅੱਜ ਵੀ ਹੈ, ਪਰ ਹੁਣ ਐ ਵੀ ਘਰ ਘਰ ਦਾ ਆਪਣੇ ਬੰਦਾ ਪਹੁੰਚ ਗਿਆ, ਅਪਰੋਚ ਹੋ ਗਈ। ਤੇ ਉਹ ਤਾਂ ਪਿੰਡ 'ਚੋਂ ਇੱਕ ਵਿਰਲਾ ਟਾਵਾਂ ਟੱਲੇ ਹੀ ਹੁੰਦਾ ਸੀਗਾ, ਤੇ ਜਿਹਦੇ ਮਤਲਬ ਤੂਤੀ ਬੋਲਦੇ ਸੀ ਵੀ ਆ ਕਨੇਡਾ ਬੰਦਾ ਗਿਆ ਹੋਇਆ। ਤੇ ਉਦੋਂ ਫਿਰ ਇਹਨਾਂ ਨੇ ਆ ਕੇ ਇੱਥੇ ਇਸੇ ਕੰਮ 'ਚ ਸਿੱਧਾ ਪਏ, ਟਰਾਂਸਪੋਰਟ ਸ਼ੁਰੂ ਕੀਤੀ, ਤੇ ਇੱਕ ਪਹਿਲਾਂ ਟਰੱਕ ਪਾ, ਇੱਕ ਤੋਂ ਦੋ, ਦੋ ਤੋਂ ਹੁਣ ਤਾਂ ਮਿਹਨਤ ਦਾ ਮੁੱਲ ਹੁੰਦਾ, ਤੇ ਅੱਜ ਦਾ ਪ੍ਰਮਾਤਮਾ ਨੇ ਚੰਗੇ ਰੰਗ ਭਾਗ ਲਾਏ ਆ। ਇਹ ਹੈ ਜੀ ਕਨੇਡਾ ਦੇ ਜਿਹੜੇ ਪੁਰਾਣੇ ਟਰੱਕ ਹੈ, ਜਿਨ੍ਹਾਂ ਨੂੰ ਤੁਸੀਂ ਫਿਲਮਾਂ ਫਿਲਮਾਂ 'ਚ ਦੇਖਿਆ ਹੋਣਾ। ਤੇ ਆ ਪੀਟਰ ਬਿਲਟ, ਪੀਟਰ ਬਿਲਟ ਇਹਨਾਂ ਦੇ ਆ ਇਹ। ਤੇ ਆ ਦੇਖੋ ਨੰਬਰ ਇਹਤੇ ਲੱਗਿਆ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ, ਸੱਚੀ ਬਿਊਟੀਫੁਲ ਹੈ ਬ੍ਰਿਟਿਸ਼ ਕੋਲੰਬੀਆ, ਸਵਰਗ ਕਿਹਾ ਜਾਂਦਾ ਇਹਨੂੰ ਕਨੇਡਾ ਦਾ। ਇਹੋ ਜਿਹੇ ਟਰੱਕ ਹੁੰਦੇ ਆ ਏਡੇ ਏਡੇ ਵੱਡੇ। ਇਹ ਆ ਕਨੇਡਾ ਦੇ ਜਿਹੜੀ ਅਸਲੀ ਪਛਾਣ ਹੈ ਕਨੇਡਾ ਦੀ। ਐਡੇ ਐਡੇ ਇੰਜਣ ਇਹਨਾਂ ਦੇ ਦੇਖੋ ਕਿੱਡੇ ਕਿੱਡੇ, ਉਹ ਉੱਥੇ ਬੰਦਾ ਬਹਿੰਦਾ, ਬੜੇ ਵੱਡੇ ਵੱਡੇ ਆ ਜੀ। ਹਾਂਜੀ, ਇਹ ਸੇਫਟੀ ਲਈ ਬਣਾਏ ਹੁੰਦੇ ਆ ਤਾਂ ਜੋ ਜਿਹੜਾ ਮਤਲਬ ਡਰਾਈਵਰ ਨੂੰ ਮਤਲਬ ਬੰਦੇ ਦੇ ਹਿੱਟ ਨਾ ਹੋਵੇ, ਜਦੋਂ ਰੱਬ ਨਾ ਕਰੇ ਵੈਸੇ ਇਹੀ ਜਿਹੀ ਹੋਣੀ ਹੋਵੇ ਕਦੇ, ਪਰ ਫਿਰ ਵੀ ਇਹ ਤਾਂ ਬਣਾਇਆ ਜਾਂਦਾ ਇੰਜਣ ਇੰਨਾ ਅੱਗੇ। ਨਹੀਂ ਮੋਸਟਲੀ ਅਸੀਂ ਜਿਹੜੇ ਇਹ 'ਚ ਟਰੱਕ ਦੇਖਦੇ ਰਹੇ ਹਾਂ ਨਾ ਯੂਰਪ ਵਗੈਰਾ 'ਚ, ਪਲੇਨ ਹੀ ਹੁੰਦੇ ਨੇ, ਇੱਥੇ ਤੱਕ ਇੱਥੋਂ ਸਿੱਧਾ ਐ ਥੱਲੇ ਨੂੰ ਹੀ ਟਰੱਕ ਹੁੰਦਾ ਹੈਗਾ। ਤੇ ਇਹ ਐਡੇ ਐਡੇ ਆ, ਦੇਖੋ ਐਡੇ ਐਡੇ ਟਰੱਕ ਹੈ ਇਹ। ਆ ਪਿੱਛੇ ਐਡਾ ਇਹਦੇ ਟ੍ਰੇਲਰ ਹੁੰਦਾ, ਉਹ ਤੱਕ ਲੰਬਾ ਤੁਹਾਨੂੰ ਦਿਖਾਈ ਦਿੱਤੇ ਕਿੱਡੇ ਕਿੱਡੇ ਟ੍ਰੇਲਰ ਹੈ। ਇਹ 'ਚ ਇੰਨਾ ਫਾਸਲਾ ਹੁੰਦਾ ਹੈਗਾ। ਮੈਂ ਕਿਹਾ ਜਿਹੜਾ ਗਾਣਾ ਆਪਣੇ ਤੇ ਗਾਇਆ ਸੀਗਾ, ਕੁੜੀ ਲੁੱਟ ਪੁੱਟ ਕੇ ਲੈ ਗਈ ਕੰਮ ਟਰੱਕਾਂ ਦਾ, ਉਹ 'ਚ ਬੇਇੱਜ਼ਤੀ ਤਾਂ ਸਾਡੀ ਹੈ, ਕੁੜੀ ਤਾਂ ਸਾਡੀ ਹੈ।
ਲੈ ਕੇ ਸਾਡਾ ਕੰਮ ਟਰੱਕਾਂ ਦਾ।
ਸਹੀ ਹੈ ਕਿ ਨਹੀਂ?
ਨਹੀਂ, ਉਦੋਂ ਵਿਆਹ ਨਹੀਂ ਹੋਇਆ ਸੀ।
ਉਦੋਂ ਵਿਆਹ ਨਹੀਂ ਹੋਇਆ ਸੀ, ਪਹਿਲਾ ਗਾਣਾ ਗਵਾਇਆ ਸੀ।
ਹਾਂ, ਉਦੋਂ ਵਿਆਹ ਨਹੀਂ ਹੋਇਆ ਸੀ।
ਹਾਂਜੀ ਹਾਂਜੀ। ਲਓ ਜੀ, ਯਾਰਡ 'ਚ ਟਾਈਮ ਬਹੁਤ ਸਪੈਂਡ ਕਰ ਲਿਆ, ਦੋ ਤਿੰਨ ਘੰਟੇ ਲੰਘ ਗਏ ਸਾਡੇ। ਤੇ ਹੁਣ ਅਸੀਂ ਚੱਲੇ ਆ ਤੇ Payal business centre, Payal business centre, ਉਹ ਵੀ ਸਰੀ ਦੀ ਮੇਨ ਡੈਸਟੀਨੇਸ਼ਨ ਹੈ ਕਹਿੰਦੇ, ਉਹ ਦੇਖਣ ਵਾਲੀ ਹੈ। ਵੈਸੇ ਤਾਂ ਕੱਲ ਨੂੰ ਘੁਮਾਉਣਾ ਤੁਹਾਨੂੰ ਦਿਖਾਉਣਾ। ਗੱਡੀ ਕਿਹੜੀ ਚੱਕਣੀ ਆਪਾਂ? ਇੱਥੇ ਆ ਕੇ ਸਾਡੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਹੋ ਹੋ ਰਹੀਆਂ। ਜੀ ਵੈਗਨ ਤੇ ਪਰ ਰੋਜ਼ ਨਹੀਂ ਲਵਾਏ ਗਾਣੇ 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 ਚ ਕੱਲੀ ਜੀ ਵੈਗਨ ਤੇ ਰੋਜ਼ ਲਵਾ ਕੇ ਹੈ। ਚਲੀਏ ਜੀ, ਚਲੋ ਤੁਸੀਂ ਤਾਂ ਇੱਥੇ ਹੀ ਰਹਿਣਾ।
ਮੈਂ ਆ ਗਿਆ, ਤੁਸੀਂ ਗੇੜਾ ਦੇ ਕੇ ਆਓ, ਮੈਂ ਆ ਗਿਆ।
ਇਹ ਬਿਜ਼ੀ ਬੰਦਾ ਜੀ ਥੋੜਾ ਜਿਹਾ ਆਫਿਸ 'ਚ ਬਿਜ਼ੀ। ਚਲੋ ਮਿਲਦੇ ਆ ਫਿਰ ਆਪਾਂ, ਹੈ ਅਸੀਂ ਜਾ ਕੇ ਆਉਂਦੇ ਆ, ਠੀਕ ਹੈ, ਓਕੇ। ਗੂਗਲ ਤੋਂ ਵੀ ਬਾਅਦ ਚੋਂ ਨੰਬਰ ਕੱਢ ਲੈਂਦੇ ਆ ਕਈ ਕੰਪਨੀਆਂ ਦਾ ਵੀ ਆਹ ਕੰਪਨੀ ਦਾ ਦਿਖਾਇਆ ਸੀ, ਹਨਾ। ਤਾਂ ਹੌਸਲਾ ਰੱਖ ਮੂਵੀ 'ਚ ਬਾਈ ਦਾ ਨੰਬਰ ਬੋਲਿਆ ਹੋਇਆ ਦਲਜੀਤ ਨੇ।
ਸੋਨਮ ਬਾਜਵਾ ਨੂੰ ਨੰਬਰ ਫੜਾਉਂਦਾ ਹੁੰਦਾ।
ਸਹੀ ਹੈ ਨਾ? ਹੌਸਲਾ ਰੱਖ ਮੂਵੀ ਸੀ ਨਾ ਜਿਹੜੀ ਦਲਜੀਤ ਦੀ, ਤੇ ਸੋਨਮ ਬਾਜਵਾ ਨੂੰ ਜਦੋਂ ਕਹਿੰਦੀ ਵੀ ਤੇਰਾ ਨੰਬਰ ਦੇ, ਤੇ ਦਲਜੀਤ ਦਲਜੀਤ ਨੰਬਰ ਬੋਲਦਾ ਹੁੰਦਾ ਹੈ, ਦਿਲਜੀਤ ਦੋਸਾਂਝ, ਤੇ ਉਹ ਬਾਈ ਦਾ ਨੰਬਰ ਹੈ, ਉਹ ਡਾਇਲ ਕਰ ਲਿਓ ਤੇ ਸਿੱਧਾ ਇੱਥੇ ਮਿਲੂਗਾ।
ਪੂਰਾ ਨਾ ਦੱਸੋ, ਪੂਰਾ ਨਾ ਦੱਸੋ।
ਸਹੀ ਹੈ ਨਾ? ਰਿਵੀਲ ਕਰਦਾ ਮੈਂ ਬਾਈ, ਹੁਣ ਬਾਅਦ ਚ ਵੀ ਦੇਖਣਗੇ ਮੈਨੂੰ ਫੋਨ ਕਾਲਸ ਕਿਉਂ ਆਉਂਦੀਆਂ ਇੰਨੀਆਂ। ਤੇ ਜੇ ਮਿਲਣਾ ਗਿਲਣਾ ਹੋਵੇ ਇੱਥੇ ਤੇ ਕਨੇਡਾ 'ਚ ਅਸੀਂ ਇਹਨਾਂ ਕੋਲ ਹੀ ਆ ਹੁਣ, ਤੇ ਆਬਵੀਅਸਲੀ ਤੁਸੀਂ ਸਰੀ ਵਾਲੇ ਦਾ ਮਤਲਬ ਜਾਂ ਜਿੰਨੇ ਆਲੇ ਦੁਆਲੇ ਵਾਲੇ ਉਹ ਕੰਟੈਕਟ ਕਰ ਸਕਦੇ ਹੋ ਹਨਾ, ਤੇ ਕਿਉਂਕਿ ਇਹਨਾਂ ਕੋਲ ਹੀ ਰਹਿਣਾ ਸੀ ਜਿੰਨਾ ਟਾਈਮ ਬੀਸੀ ਰਹਿਣਾ, ਭੈਣ ਹੁਣਾਂ ਦੇ ਘਰੀਆਂ ਪੰਦਰਾਂ ਦਿਨ, ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਭਾਜੀ ਨਾਲ।
ਇਹ ਪਾਲ ਬਿਜ਼ਨਸ ਸੈਂਟਰ ਹਾਂ, ਸਾਹਮਣੇ।
ਉਹ ਸਾਹਮਣੇ ਵਾਲਾ? ਅੱਛਾ, ਇਹ ਸਰੀ ਦੇ ਆ ਜੀ ਜਿਹੜੀਆਂ ਮੇਨ ਮੇਨ ਚੀਜ਼ਾਂ ਨਾ, ਉਹ ਅਸੀਂ ਜਿਵੇਂ ਤੁਹਾਨੂੰ ਦੱਸਿਆ ਆਉਣ ਵਾਲੇ ਵਲੌਗ 'ਚ ਦਿਖਾਉਣੀ ਹੈ, ਕਿਉਂਕਿ ਅੱਜ ਤਾਂ ਅਸੀਂ ਲੇਟ ਹੀ ਬਹੁਤ ਨਿਕਲੇ ਸੀ, ਟਾਇਰਡ ਸੀਗੇ। ਉਹ ਸਾਹਮਣੇ ਵਾਲਾ ਹੈ, ਤੇ ਉਹ ਮੇਨ ਮੇਨ ਚੀਜ਼ਾਂ ਹੁਣ ਤੁਹਾਨੂੰ ਸਰੀ ਕੱਲ ਨੂੰ ਪਿੰਡ ਜਿਹੜਾ ਕੱਲ ਵਾਲੇ ਵਲੌਗ 'ਚ ਦਿਖਾਵਾਂ ਵੀ ਪੰਜਾਬੀਆਂ ਦਾ ਪਿੰਡ ਹੈ ਜਿਹੜਾ ਕਿਹੋ ਜਿਹਾ ਹੈਗਾ ਇਹ।
ਹਾਂ, ਸਾਹਮਣੇ।
ਤੁਹਾਨੂੰ ਪਤਾ ਬਾਬੇ ਵੀ ਮੈਂ ਸਾਈਕਲ ਤੇ ਦੇਖੇ ਸੀ ਇੱਥੇ।
ਬਜ਼ੁਰਗ ਸਾਈਕਲ ਤੇ ਤੁਰੇ ਫਿਰਦੇ ਦੇਖੇ ਅਸੀਂ, ਸਾਰਾ ਕੁਝ ਝੂਲਿਆਂ ਝਾਲਿਆਂ ਤੇ ਨਿਆਣੇ ਉਹੀ ਸਰ ਆਪਣੇ ਪੰਜਾਬੀ। ਤੇ ਉਹ ਕੱਲ ਨੂੰ ਸਾਰਾ ਕੱਲ ਨੂੰ ਪੰਜਾਬੀ ਚ ਕੁਲਦੀਪ ਬੋਰਡ ਇੱਥੇ ਵੀ ਲੱਗੇ ਹੋਏ ਆ ਸ਼ਾਇਦ, ਜਿਵੇਂ ਸਾਊਥ ਵਾਲਾ ਹੈ।
ਪੰਜਾਬੀਅਤ। ਇੱਥੇ ਵੀ ਲੱਗੇ ਹੋਏ।
ਤੇ ਉਹ ਹੁਣ ਤੁਹਾਨੂੰ ਕੱਲ ਨੂੰ ਪਤਾ ਲੱਗ ਜੂਗਾ ਵੀ ਕਨੇਡਾ ਵਾਲਾ ਪੰਜਾਬ ਉਹ ਕਿਹੋ ਜਿਹਾ।
ਤੂੰ ਅੱਜ ਕੱਲ ਸੌਵੇਂ